ਕਮਤਮਾਨ ਜੇ ਤੇਰੀਆਂ ਲੱਤਾਂ ਦੇ ਵਿੱਚ ਦਾਮਾਂ ਤਾਂ ਤੂੰ ਆ ਕੇ ਕਹਦੇ ਮੈਂ ਆ ਕੁਰਸੀ ਦੇ ਉੱਤੇ ਭਲਾ ਲੋਕਾਂ ਦਾ ਨਹੀਂ ਕਰ ਸਕਦਾ ਮੈਂ ਤਾਂ ਜੋਕਾਂ ਦਾ ਮੈਨੂੰ ਮਾਫ਼ ਕਰ ਦਿਓ ਆ ਖੇਡ ਮੈਦਾਨ ਦੇ ਵਿੱਚ ਡਾਂਗਾ ਖਾਣਨ ਦੀਆਂ ਗੋਲੀਆਂ ਖਾਣਨ ਦੀਆਂ ਅਸੀਂ ਪਿੱਛੇ ਨਹੀਂ ਹਟਾਂਗੇ ਚੱਕ ਸੁੱਟੋਂ ਵਿੱਚ ਸਾਨੂੰ ਗੱਡੀ ਦੇ ਵਿੱਚ ਵੀ ਤੁਸੀਂ ਹੁਣ ਸਾਹਮਣੇ ਉਹਦੇ ਅਸੀਂ ਮਰਦਾਬਾਦ ਵੀ ਨਹੀਂ ਕਹਿ ਸਕਦੇ ਸਾਡੇ ਕੋਲੇ ਤਾਂ ਭਾਈ ਪ੍ਰਾਈਵੇਟ ਹਥਿਆਰ ਨਹੀਂ ਵੀ ਅਸੀਂ ਉਹਨਾਂ ਨੂੰ ਗੋਲੀ ਮਾਰ ਦਈਏ ਇੱਥੇ ਪਾਣੀ ਦੀ ਬੋਤਲ ਨਾ ਪੱਕ ਦੇ ਉੱਤੇ ਪਾ ਕੇ ਤੇ ਟੀਰ ਵਿਖਾ ਕੇ ਨੌਟਕੀ ਕਰਕੇ ਲੋਕਾਂ ਨੂੰ ਗਮਰਾਹ ਕਰ ਰਹੇ ਹੋ ਸਣੇ ਸੋਨੂ ਮੈਦਾਨ ਦੇ ਵਿੱਚ ਲੈ ਕੇ ਆਵਾਂਗੇ ਜਿਹੜੇ ਤੁਸੀਂ ਅੱਜ ਭਾਜਪੀ ਦੀ ਪਿੱਠ ਤੇ ਖੜੇ ਹੋ ਇਹ ਡੋਗਰੇ ਨੇ ਡੋਗਰੇ ਤੇ ਸਾਨੂੰ ਘਰਾਂ ਚ ਆ ਕੇ ਛੋਟੀਆਂ ਜ਼ਮੀਨਾਂ ਵੀ ਨੱਪਣਗੇ ਛੋਟੀ ਆਵਾਜ਼ ਵੀ ਨੱਪਣਗੇ ਇਹ ਗੱਲ ਯਾਦ ਰੱਖ ਲਿਓ ਜੇ ਅਜੇ ਵੀ ਘਰਾਂ ਦੇ ਵਿੱਚੋਂ ਨਾ ਉੱਠੇ ਤੁਸੀਂ ਲੋਕਾਂ ਪੱਖੇ ਨਹੀਂ ਤੁਸੀਂ ਜੋਕਾਂ ਨਾਲ ਖੜੇ ਹੋ ਅੱਜ ਥਾਲੀ ਦੇ ਚੱਟੇ ਵਟੇ ਆ ਪੰਜਾਬ ਦੇ ਲੋਕੋ ਆ ਦੇਖੋ ਘੇਰ ਕੇ ਖੜੇ ਹੋਇਆ ਆਦੇ ਤੁਹਾਨੂੰ ਸਾਹਮਣੇ ਨਹੀਂ ਜਾਣ ਦਿੰਦਾ ਆ ਵਰਤਿਆ ਨਹੀਂ ਰਹਨੇ ਨੇ ਇਹ ਮਲਾਜਮ ਨਹੀਂ ਰਹਨੇ ਇੱਥੇ ਲੋਕ ਨਾ ਰਹਿ ਓਏ ਸੋਚ ਲੋ ਜਾਗ ਜਾਓ ਤੁਸੀਂ ਵੀ ਐਨਾ ਨਾ ਬਣੋ ਸਰਕਾਰਾਂ ਦੇ ਪਿੱਠੂ ਨਾ ਬਣੋ ਤੁਮਾਰਾ ਸੀ ਮੋਦੀ ਸਾਹਿਬ ਮੈਨੂੰ ਘੇਰ ਕੇ ਮਰਦਾ ਵਾਰ ਕਿਉਂ ਆਉਂਦੇ ਆ ਵੀ ਦੱਸ ਤੈਨੂੰ ਕਿੱਦਾਂ ਘੇਰਿਆ ਫੇਰੇ ਨੇ ਇਹ ਕਿਹਾ 720 ਮਾਰ ਕੇ ਇਹ ਭਗੜੇ ਜੇ ਪਾਈ ਜਾਂਦੇ ਆ ਕੀ ਹੰਸ ਰਾਜ ਤੇ ਕੋਈ ਕਾਰਵਾਈ ਨਹੀਂ ਬਣਦੀ ਅਸੀਂ ਅੰਸਰਾਜ ਤੋਂ ਇੱਕ ਗੱਲ ਪੁੱਛਣੀ ਐ ਵੀ ਤੂੰ ਆ ਦਾ ਕਿਸਾਨ ਜਥੇਬੰਦੀ ਨੂੰ ਬਦਨਾਮ ਕਰਨ ਚਾਹੁੰਦਾ ਵੀ ਗਾਲਾਂ ਕੱਢਦੇ ਆ ਦੱਸੋ ਅਸੀਂ ਕਿੱਥੇ ਗਾਲ ਕੱਢੀ ਆ ਸਾਡੇ ਆਗੂਆਂ ਨੇ ਸਾਨੂੰ ਸਿਖਾਇਆ ਹੋਇਆ ਵੀ ਜਾਬ ਤੇ ਨਾ ਗੱਲ ਕਰਨੀ ਐ ਜੇ ਅਸੀਂ ਕੁਝ ਗਲਤ ਬੋਲਦੇ ਆ ਨਾ ਉੱਤੋਂ ਸਾਨੂੰ ਝੜਕ ਪੈਂਦੀ ਐ ਸਾਡੇ ਆਗੂਆਂ ਨੇ ਸਾਡੇ ਮਾਪਿਓ ਨੇ ਸਾਨੂੰ ਇਹ ਸਿਖਾਇਆ ਹੋਇਆ ਐ ਅਸੀਂ ਤਰਕ ਨਾਲ ਉਹਨਾਂ ਤੋਂ ਇਹ ਜਵਾਬ ਲੈਣਾ ਵੀ ਤੂੰ ਲੋਕਾਂ ਨੂੰ ਗਮਰਾਹ ਕਿਉਂ ਕਰਦਾ ਐ ਤੇ ਅੱਜ ਇਹਨਾਂ ਦਾ ਰਵਈਆ ਆ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦਾ ਰਵਈਆ ਬਦਲਿਆ ਹੋਇਆ ਚੱਕ ਸੁੱਟੋਂ ਵਿੱਚ ਸਾਨੂੰ ਗੱਡੀ ਦੇ ਵਿੱਚ ਵੀ ਤੁਸੀਂ ਹੁਣ ਸਾਹਮਣੇ ਉਹਦੇ ਅਸੀਂ ਮਰਦਾਬਾ ਤੇ ਵੀ ਨਹੀਂ ਕਹਿ ਸਕਦੇ ਅਸੀਂ ਕਿੱਲ ਲੈ ਕੇ ਆਏ ਆ ਵੀ ਸੜਕਾਂ ਦੇ ਉੱਤੇ ਕਿੱਲ ਘੱਟ ਰਹੇ ਆ ਸਾਡੇ ਕੋਲੇ ਬੈਰੀਗੇਟ ਆ ਅਸੀਂ ਤਾਂ 6 ਮਿੰਟ ਦੀਆਂ ਕੰਦਾ ਨਹੀਂ ਕੱਢੀਆਂ ਸਾਡੇ ਕੋਲੇ ਤਾਂ ਭਾਈ ਪ੍ਰਾਈਵੇਟ ਹਥਿਆਰ ਨਹੀਂ ਵੀ ਅਸੀਂ ਉਹਨਾਂ ਨੂੰ ਗੋਲੀ ਮਾਰ ਦਿੱਤੀ ਸਾਡੇ ਸਾਡੇ ਕੋਲੇ ਤਾਂ ਭਾਈ ਪਾ ਦਾ ਇਹ ਤਰਕ ਹੈ ਕਿ ਸਾਨੂੰ ਪ੍ਰਚਾਰ ਨਹੀਂ ਕਰਨ ਦੇ ਇਲੈਕਸ਼ਨ ਕਮਿਸ਼ਨ ਕੋਲੇ ਗਏ ਕਿ ਸਾਨੂੰ ਤੇ ਬੋਲਣ ਦੇ ਉਹ ਭਰਾ ਮੇਰੇ ਉਹ ਅਸੀਂ ਤਾਂ ਆਪਦੇ ਸਵਾਲਾਂ ਦਾ ਜਵਾਬ ਮੰਗਦੇ ਆ ਵੀ ਸਾਨੂੰ ਜਵਾਬ ਦੇ ਦਿਓ 35000 ਅਥਰੂ ਕੈਂਸ ਦਾ ਜਿਹੜਾ ਗੋਲਾ ਉੱਥੇ ਬਾਰਡਰ ਤੇ ਲਿਆਂਦਾ ਉਹ ਕਿਉਂ ਲਿਆਂਦਾ ਉਹ ਉਹ ਲੋਕਾਂ ਤੇ ਕਿਉਂ ਚਲਾਇਆ ਉਹਨਾਂ ਦੀਆਂ ਅੱਖਾਂ ਚ ਲਗੀਆਂ ਗਈਆਂ ਪਿਰਤਪਾਲ ਲੰਗਰ ਵਰਤੌਣ ਆਇਆ ਉਹਦੀਆਂ ਲੱਤਾਂ ਬਾਹਾਂ ਜਵਾੜੇ ਤੋੜਤੇ ਤੇ ਟਰੈਕਟਰਾਂ ਦਾ ਕੀ ਕਸੂਰ ਸੀ ਟਾਇਰ 파ੜਤੇ ਮਸ਼ੀਨਰੀਆਂ ਨਹੀਂ ਛੱਡੀਆਂ ਅਸੀਂ ਤਾਂ ਉਹਨਾਂ ਸਵਾਲਾਂ ਦਾ ਜਵਾਬ ਮੰਗਣ ਆਏ ਆ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਉੱਤੇ ਤੁਸੀਂ ਜੀਪਾਂ ਚੜਾਤੀਆਂ ਉਹਨਾਂ ਨੂੰ ਮਾਰਤਾ ਅਸੀਂ ਤਾਂ ਉਹ ਸਵਾਲਾਂ ਦਾ ਜਵਾਬ ਮੰਗਦੇ ਆ ਇਹਨਾਂ ਨੇ ਤਾਂ ਬੈਰੀਕੇਟ ਕਰਤੇ ਕੱਲ ਗੱਟ ਤੇ ਛੜਕਾਂ ਦੇ ਉੱਤੇ ਕੰਧਾ ਕੱਢਤੀਆਂ 35000 ਅਥਰੂ ਕਹਿੰਦਾ ਗੋਲਾ ਸੜਦਾ ਤੇ ਅਸੀਂ ਯਾਰ ਸਵਾਲ ਨਹੀਂ ਕਰ ਸਕਦੇ ਪੰਜਾਬ ਸਰਕਾਰ ਅੱਜ ਪਿੱਠ ਤੇ ਖੜੀ ਆ ਬੀਜੇਪੀ ਦੀ ਤੇ ਆਹ ਤਾਂ ਪ੍ਰਸ਼ਾਸਨ ਅੱਗੇ ਕਹਿ ਦਿੰਦਾ ਸੀ ਤੁਸੀਂ ਸਾਹਮਣੇ ਖੜਜੋ ਵਿਰੋਧ ਕਰ ਲਓ ਠੀਕ ਹੈ ਜੇ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਸਵਾਲ ਜਵਾਬ ਵੀ ਕਰ ਲਓ ਅਸੀਂ ਕਹਿੰਦੇ ਹੁੰਦੇ ਸੀ ਵੀ ਸਾਡੇ ਕੁਝ ਨਹੀਂ ਨਿਕਲਣਾ ਚੱਲ ਅਸੀਂ ਕਰ ਲੈਨੇ ਆ ਅਸੀਂ ਅੱਗੇ ਕੀਤੇ ਵੀ ਆ ਅੱਜ ਅਸੀਂ ਇਹ ਗੱਲ ਪੁੱਛਣਾ ਸੀ ਹੰਸਰਾਜ ਨੂੰ ਵੀ ਜਿਹੜਾ ਤੂੰ ਗਮਰਾਹ ਕਰ ਰਿਆ ਲੋਕਾਂ ਨੂੰ ਵੀ ਇਹ ਮੈਨੂੰ ਮੰਦਾ ਚੰਗਾ ਬੋਲਦੇ ਆ ਦੱਸ ਕਾਟ ਕਿ ਕਿੱਥੇ ਤੈਨੂੰ ਬੰਦਾ ਚੱਗਾ ਬੋਲਿਆ ਅਸੀਂ ਆ ਮੁੱਦਿਆਂ ਤੇ ਗੱਲ ਕਰਨ ਆਏ ਆ ਮੁੱਦਿਆਂ ਦਾ ਜਵਾਬ ਦੇ ਜਵਾਬ ਉਹਦੇ ਕੋਲੇ ਹੈ ਨਹੀਂ ਕਹਿਣ ਨੂੰ ਕੁਛ ਨਹੀਂ ਲੋਕਾਂ ਨੂੰ ਤੂੰ ਗਮਰਾ ਕਿਉਂ ਕਰਦਾ ਉਹਨੂੰ ਇਹੀ ਗੱਲਾਂ ਅਸੀਂ ਪੁੱਛਣ ਆਏ ਆ ਆਦਾ ਪਿਛਲੇ ਦਿਨੀ ਆਦਾ ਮੈਨੂੰ ਘੇੜ ਕੇ ਕਿਹਾ ਮੇਰਾ ਉਹਨੇ ਕਮੈਂਟ ਬੋਲਿਆ ਵੀ ਕਿਹਾ ਮੈਨੂੰ ਨਰਿੰਦਰ ਮੋਦੀ ਮਰਦਾਬਾਦ ਕਹ ਮੈਂ ਇਹ ਗੱਲ ਨਹੀਂ ਕਹੀ ਸੋਟੇ ਮਾਧਿਅਮ ਰਹੀ ਮੈਂ ਕਹਿ ਦਿਆ ਮੈਂ ਇਹ ਗੱਲ ਕਹੀ ਸੀਗੀ ਵੀ ਕੀ ਮੋਦੀ ਨੇ ਸਹੀ ਕੀਤਾ ਬੈਰੀਕੈਟ ਕਰਕੇ ਖੱਟੜਦੇ ਆਦਾ ਗਲਤ ਕੀਤਾ ਮੈਂ ਕਿਹਾ ਕੀ ਜਿਹੜਾ ਲਾਠੀ ਚਾਰਜ ਕਰਨਾ ਜਿਹੜੇ ਗੋਲੀਆਂ ਚਲਾਉਣੀਆਂ ਸਹੀ ਕੀਤਾ ਕਿ ਗਲਤ ਕੀਤਾ ਦਾ ਗਲਤ ਕੀਤਾ ਮੈਂ ਕਿਹਾ ਜੇ ਗਲਤ ਕੀਤਾ ਤੂੰ ਲੋਕਾਂ ਦੇ ਵਿੱਚ ਖੜ ਕੇ ਕਹਿ ਰਿਹਾ ਤੇ ਫਿਰ ਭਾਈ ਤੂੰ ਕਹਿ ਦੇ ਜੇ ਲੋਕ ਪੱਖੀਆਂ ਤਾਂ ਭਾਈ ਮੁਰਦਾਬਾਦ ਦੇ ਬਹੁਤ ਮਾੜੀ ਗੱਲ ਕੀਤੀ ਤੇ ਇਹ ਚੈਨਲ ਤੇ ਬੋਲਿਆ ਦਾ ਮੈਂ ਕਿਹਾ ਮੇਰੀ ਧੌਣ ਵੱਡੀ ਜਾਵੇ ਮੈਂ ਮੋਦੀ ਮੁਰਦਾਬਾਦ ਨਹੀਂ ਆਦਾ ਤੇ ਫਿਰ ਇਹ ਲੋਕਾਂ ਕੋਲੇ ਲੈਣ ਕੀ ਆਏ ਫਿਰ ਇਹਨੇ ਇਹ ਕਿਹਾ 720 ਮਾਰਾ ਕੇ ਇਹ ਭੰਗੜੇ ਜੇ ਪਾਈ ਜਾਂਦੇ ਆ ਕੀ ਹੰਸ ਰਾਜ ਤੇ ਕੋਈ ਕਾਰਵਾਈ ਨਹੀਂ ਬਣਦੀ ਪਿਛਲੇ ਦਿਨੀ ਰਜਿੰਦਰ ਦੀਪ ਸਿੰਘ ਵਾਲੇ ਨੂੰ ਚੱਕ ਕੇ ਇਹਨਾਂ ਨੇ ਜੇਲ੍ਹ ਚ ਸੜਤਾ ਠੀਕ ਹੈ ਬੀਤ ਵਿਰੋਧ ਕਰਨ ਦੇ ਵਿੱਚ ਤੇ ਹੰਸਰਾਜ ਤੇ ਕੋਈ ਕਾਰਵਾਈ ਨਹੀਂ ਪਿਛਲੇ ਦਿਨੀ ਇਹਨਾਂ ਦਾ ਹੋ ਵੀ ਢਾਲੀ ਵਾਲੇ ਇਹ ਕਹਿ ਦਿੰਦਾ ਵੀ ਅਸੀਂ ਭਾਈ ਗਾਲ ਕੱਢਣੀ ਸਾਨੂੰ ਬੜੀ ਤਰੀਕੇ ਨਾਲ ਆਉਂਦੀ ਹੈ ਉਹਦਾ ਕੋਈ ਢਕਾਉ ਭਾਸ਼ਣ ਨਹੀਂ ਉਹਦੇ ਤੇ ਕਾਰਵਾਈ ਨਾ ਕੀਤੀ ਇਹਨਾਂ ਨੇ ਸਾਡੇ ਤੇ ਚੜ ਕੇ ਆ ਜਾਂਦੇ ਆ ਅਸੀਂ ਇਹਨਾਂ ਨੂੰ ਆਦੇ ਆ ਭਾਈ ਚੱਕ ਕੇ ਲੈ ਜਾਓ ਅਸੀਂ ਉੱਥੇ ਜਾਵਾਂਗੇ ਅਸੀਂ ਵਿਰੋਧ ਕਰਾਂਗੇ ਤੁਸੀਂ ਨਾ ਕਰਨ ਦਿਓ ਮਾਰ ਦਿਓ ਡਾਂਗਾ ਜੜਗਾ ਮਾਰਨੀਆਂ ਸਾਡੇ ਤੇ ਸਾਡਾ ਯਾਰ ਤੁਸੀਂ ਆਵਾਜ਼ ਵੀ ਦੱਪੋਗੇ ਅਸੀਂ ਆਵਾਜ਼ ਵੀ ਨਹੀਂ ਕੱਟ ਸਕਦੇ ਅਸੀਂ ਆਵਾਜ਼ ਪੰਜਾਬ ਦੇ ਲੋਕੋ ਇਕੱਠੇ ਹੋ ਜੋ ਇਹ ਸਾਰੇ 44 ਦੇ ਚੱਟੇ ਵੱਟੇ ਐ ਜੇ ਨਿਪੜਨਾ ਤਾਂ ਉਹ ਪ੍ਰਧਾਨ ਜੀ ਕਰ ਦੇ ਔਨ ਕਰ ਲਾ ਤਾਂ ਦੇਖਿਆ ਕਿਸਾਨ ਆਗਮੋ ਦੇ ਵੱਲੋਂ ਅੱਗੇ ਜਾਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਆ ਤਾਂ ਇੱਥੇ ਪੁਲਿਸ ਦੇ ਵੱਲੋਂ ਲਗਾਤਾਰ ਰੋਕਿਆ ਜਾ ਰਿਹਾ ਹੰਸਰਾਜ ਹਸਨੇ ਜਿਹੜਾ ਹੈਗਾ ਉੱਥੇ ਆ ਜਾਉਣਾ ਸੀ ਤਾਂ ਸਰਾਹਾਂ ਤੋਂ ਸਵਾਲ ਪੁੱਛਣ ਦੇ ਲਈ ਕਿਸਾਨ ਜਿਹੜਿਆ ਹੋ ਇੱਥੇ ਪਹੁੰਚੇ ਸਨ ਤੁਸੀਂ ਦੇਖ ਰਹੇ ਹੋ ਕਿ ਕਿਸਾਨ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਕਿਸਾਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਪਰ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਜਿਹੜਾ ਹੈਗਾ ਉਹ ਰੋਕਿਆ ਜਾ ਰਿਹਾ ਹਾਂਸਰਾਹਾਂ ਤੋਂ ਸਵਾਲ ਪੁੱਛਣ ਦੇ ਲਈ ਕਿਸਾਨ ਅੱਗੇ ਵਧਦੇ ਸਨ ਉਹ ਕਿਹਾ ਸੀ ਕਿ ਅਸੀਂ ਹਾਂਸਰਾਹਾਂ ਨੂੰ ਸਵਾਲ ਜਿਹੜੇ ਹੈਗੇ ਆ ਉਹ ਪੁੱਛਾਂਗੇ ਤਾਂ ਇੱਥੇ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਕਿਸਾਨਾਂ ਨੂੰ ਲਗਾਤਾਰ ਰੋਕਿਆ ਜਾ ਰਿਹਾ ਕਿਸਾਨ ਯੂਨੀਅਨ ਉਗਰਾਹਾਂ ਦੇ ਜਿਹੜੇ ਨੇ ਇਹ ਆਗੂ ਨੇ ਇਹਨਾਂ ਦੇ ਵੱਲੋਂ ਰੋਕਿਆ ਜਾ ਰਿਹਾ ਆ ਭੱਲੇ ਚੱਲੇ ਮਾਨ ਘਰ ਗਾਓ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ ਕਿਸਾਨਾਂ ਦੇ ਵੱਲੋਂ ਕਿ ਅੱਗੇ ਵਧਿਆ ਜਾਵੇ ਹਾਂਸਰਾਜ ਹਾਂਸ ਟੋਟਾ 13 ਨੰਗਾ ਹੋ ਗਿਆ ਤੁਸੀਂ ਲੋਕਾਂ ਪੱਖੇ ਨਹੀਂ ਤੁਸੀਂ ਜੋਕਾਂ ਨਾਲ ਖੜੇ ਹੋ ਅੱਜ ਇੱਕ ਥਾਲੀ ਦੇ ਚੱਟੇ-ਵੱਟੇ ਆ ਪੰਜਾਬ ਦੇ ਲੋਕੋ ਆ ਦੇਖੋ ਘੇਰ ਕੇ ਖੜੇ ਹੋਇਆ ਆਦੇ ਸਾਨੂੰ ਸਾਹਮਣੇ ਨਹੀਂ ਜਾਣ ਦਿੰਦਾ ਆ ਪਿਛਲੇ ਆਉਣ ਵਾਲੇ 13 ਦਿਨਾਂ ਦੇ ਵਿੱਚ ਛੋਡੇ ਤੇ ਸਖਤੀ ਹੋਊਗੀ ਸਾਨੂੰ ਜੇਲ੍ਹ ਵਿੱਚ ਸਿੱਟਣਗੇ ਛੋਡੇ ਤੇ ਡਾਂਗਾ ਵਾਉਣਗੇ ਛੋਡੇ ਤੇ ਲਾਠੀ ਚਾਰਜ ਕਰਨਗੇ ਅਸੀਂ ਆਦੇ ਸਾਨੂੰ ਅਰੈਸਟ ਕਰੋ ਮਾਰੋ ਡਾਂਗਾ ਆ ਬੈਠੇ ਮਾਰੋ ਡਾਂਗਾ ਸਾਡੇ ਇੱਥੇ ਖੜੇ ਹਾਂ ਮਾਰੋ ਡਾਂਗਾ ਪਰ ਅਸੀਂ ਉੱਥੇ ਜਾਵਾਂਗੇ ਜਾਂ ਚੱਕ ਕੇ ਸਾਨੂੰ ਸੈੱਟ ਲਓ ਡਾਂਗਾ ਮਾਰ ਕੇ ਇਤਿਹਾਸ ਗਵਾ ਰਿਹਾ ਡਾਂਗਾ ਖਾਣ ਨੂੰ ਗੋਲੀਆਂ ਖਾਣ ਨੂੰ ਅਸੀਂ ਪਿੱਛੇ ਨਹੀਂ ਹਟਾਂਗੇ ਪਰ ਉਹ ਟਾਈਮ ਆ ਗਿਆ ਲੋਕਾਂ ਨੂੰ ਜਾਗਣਾ ਪਊਗਾ ਵੋਟਾਂ ਦੇ ਦਿਨਾਂ ਦੇ ਵਿੱਚ ਛੋਟੀਆਂ ਆਵਾਜ਼ਾਂ ਨੂੰ ਦੱਬਿਆ ਜਾ ਰਿਹਾ ਹੈ ਉਹ ਭਰਾਵੋ ਉੱਠ ਖੜੋ ਇੱਥੇ ਬੜੇ ਬੜੇ ਮੌਲ ਬਣ ਕੇ ਇੱਥੇ ਮਣੀਪੁਰ ਵਾਲਾ ਕਰਨਗੇ ਛੋਡੇ ਨਾਲ ਮਣੀਪੁਰ ਵਾਲਾ ਇੱਥੇ ਜੂਪੀ ਚ ਸਾਡੀਆਂ ਧੀਆਂ ਨਾਲ ਬਲਾਤਕਾਰ ਕਰਕੇ ਜਿਭਾ ਵਡਿਕਾ ਕਿੰਗਾ ਇਹ ਉਹ ਲੋਕ ਹੈ ਤੇ ਭਗਵੰਤ ਮਾਨ ਅੱਜ ਉਹਨਾਂ ਦੀ ਪਿੱਠ ਤੇ ਖੜਾ ਜਿਹੜਾ ਆਮਿੰਦਰ ਮਾਸਟਰ ਦਾ ਮੁੰਡਾ ਕਹਿੰਦਾ ਸੀ ਆਮਿੰਦਰ ਮਾਸਟਰ ਦੀ ਫੋਰਸਾਂ ਸਾਡੇ ਤੇ ਲੱਕੀਆਂ ਹੋਈਆਂ ਬਈ ਪਿੱਛੇ ਹਟਜੋ ਜ਼ੋਰਤ ਨਾ ਕਰਿਓ ਕੋਈ ਗੱਲ ਨਾ ਕਰ ਬੈਠਿਓ ਲੋਕਾਂ ਦੀ ਪੱਖੀ ਜੇ ਲੋਕ ਪੱਖੀ ਗੱਲ ਕਰ ਲਈ ਸੋਨੂੰ ਅਸੀਂ ਜੇਲ੍ਹਾਂ ਦੇ ਵਿੱਚ ਸੜਦਾਂਗੇ ਜੇ ਲੋਕ ਪੱਖੀ ਗੱਲ ਕਰ ਲਈ ਸੋਡੇ ਤੇ लाਠੀ ਚਾਰਜ ਹੋ ਜਾਊਗਾ ਜੇ ਲੋਕ ਪੱਖੀ ਗੱਲ ਕਰਦੀ ਲੱਤਾਂ ਬਾਵਾ ਜਵਾੜੇ ਤੋੜ ਦਿਆਂਗੇ ਆਜਾ ਅਸੀਂ ਅਸੀਂ ਅੰਸਾਜ ਤੇ ਕਿੱਲ ਗੱਡੇ ਆ ਬਈ ਕੀ ਆ ਸਾਡੇ ਕੋਲੇ ਦੱਸੋ ਫਿਰ ਕਾਦੇ ਚ ਰੋਕ ਦਿਓ ਦੱਸੋ ਬਾਈ ਕਿਹਨੇ ਅਥোরਿਟੀ ਦਿੱਤੀ ਆ ਤੁਹਾਨੂੰ ਅਸੀਂ ਆਵਾਜ਼ ਨਹੀਂ ਚੱਕ ਸਕਦੇ ਦੱਸ ਦਿਓ ਕੀ ਆ ਬਈ ਅਸੀਂ ਕਿਉਂ ਨਹੀਂ ਬੋਲ ਸਕਦੇ ਸਾਡਾ ਰਾਈਟ ਨਹੀਂ ਪ੍ਰਦਰਸ਼ਨ ਕਰਨ ਦਾ ਕਿਦੋਂ ਮਲਾਉਂਗਾ ਬਈ ਬੁਲਾ ਲੈਂਦਾ ਤਸਵੀਰਾਂ ਲਗਾਤਾਰ ਅੱਗੇ ਵਧਣ ਦੀਆਂ ਕੀਤੀਆਂ ਜਾ ਰਹੀਆਂ ਨੇ ਇੱਕ ਪਾਸੇ ਪੁਲਿਸ ਦਾ ਦੂਸਰੇ ਪਾਸੇ ਕਿਸਾਨਾ ਗੁਨੇ ਕਿਸਾਨ ਆਗੂਆਂ ਦੇ ਵੱਲੋਂ ਵੀ ਅੱਗੇ ਵਧਣ ਦੀਆਂ ਲਗਾਤਾਰ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਹੰਸ ਰਾਜ ਹੰਸ ਨੇ ਅਵਾਇਆ ਹੰਸ ਅਸੀਂ ਕੀਤੀਆਂ ਜੇ ਨਹੀਂ ਆਇਆ ਤਾਂ ਸਾਨੂੰ ਖੜ ਜਾਂਦੇ ਉੱਥੇ ਅਸੀਂ ਉੱਥੇ ਖੜੇ ਆ ਅਸੀਂ ਕੀ ਆ ਤੇ ਸਾਡੇ ਕੋਲੇ ਕੀ ਆ ਸਾਡੇ ਕੋਲੇ ਕੀ ਇਹ ਵੀ ਦੱਸੋ ਸਾਡੀ ਤਲਾਸ਼ ਕੀ ਆ ਸਾਡੇ ਕੋਲੇ ਇਹ ਗੱਲ ਨਹੀਂ ਚੱਲਣੀ ਜੇ ਤੁਸੀਂ ਕਹੋਗੇ ਹੁੰਝ ਚ ਲੱਗ ਕੇ ਤੁਸੀਂ ਪਿੱਛੇ ਹਟ ਜਾਓ ਸਾਡੇ ਤੂੰ ਸਾਡੇ ਦਾ ਲੱਗਦਾ ਨਹੀਂ ਸਾਡੇ ਤੁਸੀਂ ਇਹ ਜੜੀਆਂ ਆ ਵਰਤੀਆਂ ਨਹੀਂ ਰਹਿਣੀਆਂ ਇਹ ਮਲਾਜਮ ਨਹੀਂ ਰਹਿਣੇ ਇੱਥੇ ਲੋਕ ਨਾ ਰਹਿ ਓਏ ਸੋਚ ਲਓ ਜਾਗ ਜਾਓ ਤੁਸੀਂ ਵੀ ਐਨਾ ਨਾ ਬਣੋ ਸਰਕਾਰਾਂ ਦੇ ਪਿੱਠੂ ਨਾ ਬਣੋ ਜਾਗ ਜਾਓ ਭਰਾਵੋ ਆ ਸਾਡੀਆਂ ਧੀਆਂ ਨੂੰ ਮੂਰੇ ਕਰਦੇ ਆ ਇਹ ਇਹਨਾਂ ਨੇ ਇੱਕ ਗੱਲ ਕੀਤੀ ਪਿਛਲੇ ਦਿਨੀ ਕੁੜੀਆਂ ਨੂੰ ਮੂਰੇ ਲਿਆਤਾ ਕਿਹੜੀਆਂ ਧੀਆਂ ਪਹਿਣਾ ਸਾਡੀਆਂ ਸਰਕਾਰ ਇੰਨੀ ਗਿਰ ਗਈ ਇੱਥੋਂ ਦਾ ਪ੍ਰਸ਼ਾਸਨ ਇੰਨਾ ਗਿਰ ਗਿਆ ਆ ਹਾਲਾਤ ਕਰੂ ਆਉਣ ਵਾਲੇ ਦਿਨਾਂ ਚ ਅੱਜ ਪੰਜਾਬ ਦੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਸੰਯੁਕਤ ਮੋਰਚਾ ਤਿਆਰੀ ਖੇਚ ਲੈਣ ਕਿਉਂਕਿ ਇਹ ਸਕੇਤ ਇਹਨਾਂ ਨੇ ਦੇਤਾ ਬਈ ਸੁਣੂ ਅਸੀਂ ਸਾਹਮਣੇ ਨਹੀਂ ਹੋਣ ਦੇਣਾ ਆਹ ਚ ਆਹ ਚੀਜ਼ਾਂ ਜਾਵੜਗੇ ਜਾਵੜਗੇ ਉਹ ਕਢਾਇਆ ਤੁਸੀਂ ਆਪ ਹੀ ਧੱਕਿਆ ਨਹੀਂ ਆਪ ਹੀ ਧੱਕਿਆ ਨਹੀਂ ਅਸੀਂ ਉਹ ਛੜਕਤੇ ਨਹੀਂ ਜਾ ਸਕਦੇ ਅਸੀਂ ਉਹ ਛੜਕਤੇ ਨਹੀਂ ਜਾ ਸਕਦੇ ਅਸੀਂ ਤਾਂ ਛੜਕਤੇ ਜਾ ਸਕਦੇ ਹਾਂ ਇਸ ਤੋਂ ਸਾਡੇ ਡੱਪ ਗਏ ਐਸਪੀ ਸਾਹਿਬ ਤਾਂ ਨਹੀਂ ਅਸੀਂ ਸਾਹਮਣੇ ਖੜ੍ਹ ਜੰਨੇ ਆ ਅਸੀਂ ਖਾਂਦੇ ਤੁਹਾਡੀ ਅਸੀਂ ਅਸੀਂ ਹੰਸਰਾਜ ਨੂੰ ਕੋਈ ਬੈਰੀਕੇਡ ਤਾਂ ਨਹੀਂ ਕਰਦੇ ਹੰਸਰਾਜ ਤੇ ਜਾਏਗਾ ਤੇਰਾ ਤਾਂ ਨਹੀਂ ਆਇਆ ਨਹੀਂ ਨਹੀਂ ਆਇਆ ਕਿ ਨਾ ਤੇ ਫਿਰ ਕੀ ਲੋੜ ਆ ਫਿਰ ਅਸੀਂ ਸਾਨੂੰ ਜਾਣ ਦਿਓ ਫਿਰ ਤਾਂ ਸਾਨੂੰ ਲੋੜ ਹੀ ਨਹੀਂ ਆਉਂਦੇ ਐਸਪੀ ਸਾਹਿਬ ਨਾਲ ਥੋੜੀ ਗੱਲ ਕਰਾ ਦਿੰਦੇ ਹਾਂ ਹੰਸਰਾਜ ਦੀ ਲੋੜ ਹੀ ਨਹੀਂ ਫਿਰਤਾ ਐਸਪੀ ਸਾਹਿਬ ਨਾਲ ਥੋੜੀ ਗੱਲ ਕਰਾਉਣੀ ਕੋਈ ਗੱਲ ਫਿਰ ਤੁਸੀਂ ਫਿਰ ਡੰਗਾ ਭਰਾ ਦਿਓ ਫਿਰ ਆਹੀ ਹੱਲ ਹੈ ਕੋਣ ਡੰਗਾ ਭਰਾ ਦੇ ਨਹੀਂ ਫਿਰ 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 ਹੱਲ ਕੀ ਹੈ ਨਹੀਂ ਫਿਰ ਦੁਸ਼ਮਣੀ ਆ ਸਾਨੂੰ ਜਦੋਂ ਤੁਸੀਂ ਘੇਰਾਬੰਦੀ ਕਰਕੇ ਖੜ੍ਹ ਗਏ ਹੋ ਬੋਟਰ ਉਹ ਕਿੱਥੇ ਪਹੁੰਚਦਾ ਜੰਦਾ ਮੈਂ ਤੋ ਯਰ ਕਿਹਾ ਪ੍ਰਧਾਨ ਹੈਲੋ ਪ੍ਰਧਾਨ ਜੀ ਆ ਤਾ ਕਿਸਾਨਾਂ ਦੇ ਵੱਲੋਂ ਲਗਾਤਾਰ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਜਾਰੀ ਨੇ ਇੱਕ ਪਾਸੇ ਪਲੀਜ਼ ਤਾ ਦੂਸਰੇ ਪਾਸੇ ਕਿਸਾਨ ਨੇ ਹੰਸਰਾਜ ਹੰਸ ਨੇ ਜਿਹੜਾ ਉਹ ਅੱਜ ਆਉਣਾ ਸੀ ਦੁੱਧੇਪਿੰਡ ਦੇ ਵਿੱਚ ਹੰਸਰਾ ਹੰਸ ਨੇ ਆਉਣਾ ਸੀ ਹੰਸਰਾਹ ਦੇ ਆਉਣ ਤੋਂ ਪਹਿਲਾਂ ਦੀਆਂ ਇਹ ਤਸਵੀਰਾਂ ਨੇ ਹਾਲਾਂਕਿ ਹਾਲੇ ਤੱਕ ਹੰਸਰਾ ਹੰਸ ਜਿਹੜੇ ਆ ਉਹ ਨਹੀਂ ਪਹੁੰਚੇ ਤਾ ਕਿਸਾਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਸਾਨੂੰ ਉਸ ਸੜਕ ਤੱਕ ਜਾਣ ਦਿੱਤਾ ਜਾਵੇ ਉੱਥੋਂ ਤੱਕ ਸਾਨੂੰ ਜਿਹੜਾ ਉਹ ਜਾਣ ਦਿੱਤਾ ਜਾਵੇ ਤੁਸੀਂ ਕਹਿੰਦਾ ਸੀ ਮੁੰਡੇ ਨਾਲ ਆ ਯਾਰ ਅਸੀਂ ਮਹੀਨਾ ਹੋ ਗਿਆ ਐਕਸ਼ਨ ਕਰਦਿਆਂ ਨੂੰ ਕੀ ਜਾਬਤੇ ਚਰੇ ਕੇ ਨਹੀਂ ਕੀਤਾ ਤੁਸੀਂ ਇੱਕ ਗੱਲ ਦੱਸੋ ਜਾਬਤੇ ਚਰੇ ਕੇ ਨਹੀਂ ਕੀਤਾ ਤਾਂ ਦੱਸੋ ਜੇ ਕਿਸੇ ਨੇ ਹੁੱਲੜਬਾਜੀ ਕੀਤੀ ਆ ਤਾਂ ਦੱਸੋ ਜੇ ਕਿਸੇ ਨੇ ਕਾਲ ਕੱਢਿਆ ਤਾਂ ਦੱਸੋ ਯਾਰ ਅਸੀਂ ਉਹਨਾਂ ਵਾਲੀ ਤਾਂ ਨਹੀਂ ਕੀਤੀ ਯਾਰ ਸੜਕਾਂ ਤੇ ਕੱਲ ਕੱਢਨੇ ਗੋਲੀਆਂ ਚਲਾਉਣੀਆਂ 720 ਦਿੱਲੀ ਸ਼ਹੀਦ ਹੋ ਕੇ ਜੀ ਪਾਂ ਚੜਾਤ ਗਾ ਚਲ ਤੁਸੀਂ ਆਪਦਾ ਰੋਸ ਤਾਂ ਕਰਨਾ ਤੁਸ ਜੇ ਫਿਰ ਰੋਸ ਕਰਨ ਦਿਓ ਜੇ ਉਹ ਸਵਾਲ ਨਹੀਂ ਜਵਾਬ ਦੇ ਸਕਦਾ ਅਸੀਂ ਉਹਨਾਂ ਨੂੰ ਇਹ ਪੁੱਛਣਾ ਨਹੀਂ ਸਾਡੀ ਆਵਾਜ਼ ਨਹੀਂ ਅਸੀਂ ਉਹਨੂੰ ਹੰਸਰਾਜ ਨੂੰ ਇਹ ਪੁੱਛਣਾ ਵੀ ਹੰਸਰਾਜ ਜੀ ਤੁਸੀਂ ਗਮਰਾਹ ਕਰ ਰਹੇ ਹੋ ਲੋਕਾਂ ਨੂੰ ਸਾਨੂੰ ਜਵਾਬ ਦੇ ਕੇ ਜਾਓ ਤੇ ਛਾਂ ਦੀ ਸਾਨੂੰ ਕੋਈ ਲੋੜ ਨਹੀਂ ਅਸੀਂ ਆਹ ਸੜਕ 'ਚ ਬੈਠਾਂਗੇ ਇੱਥੇ ਸਾਸੀਂ ਛੜਕ 'ਚ ਬੈਠਾਂਗੇ ਸਾਨੂੰ ਕਨੇਡਾ ਜਾਂਦਿਓ ਸਾਡਾ ਵੀ ਮੜ ਮੜ ਸੋਚਿਆ ਕਰੋ ਛੋਟਾ ਸੋਚਦੇ ਕੀ ਸੋਚ ਕੇ ਉਹ ਅਸੀਂ ਵੀ ਸੋਚਦੇ ਸੋਚਦੇ ਮਰ ਕੇ ਉਹ ਜਾਨਾ ਕਵਾਲੀਆਂ ਜ਼ਮੀਨਾਂ ਗਈਆਂ ਉਹ ਅਸੀਂ ਤੁਹਾਡੇ ਨਾਲ ਛੋਟੇ ਨਾਲ ਅਸੀਂ ਸਮਝ ਰਹੇ ਆ ਪਰ ਆ ਨਹੀਂ ਨਾਲ ਜਦੋਂ ਡਾਂਗ ਭਰੋ ਭਰਉਣ ਲੱਗੇ ਉਦੋਂ ਨਹੀਂ ਸੋਚਦੇ ਤੁਸੀਂ ਛੋਟਾ ਸੋਚ ਕੇ ਕੀ ਸਾਨੂੰ ਵੀ ਪਤਾ ਛੋਟਾ ਤੇ ਸਾਡਾ ਟਕਰਾ ਸਰਕਾਰਾਂ ਚਲਾ ਰਹੀਆਂ ਸਾਨੂੰ ਇਹ ਚੀਜ਼ਾਂ ਦਾ ਪਤਾ ਹੈ ਪਰ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਇਹ ਨਹੀਂ ਵੀ ਤੁਸੀਂ ਆਵਾਜ਼ ਜਮਾ ਸਾਨੂੰ ਕਹਿ ਦਿਓ ਖੁੱਡੇ ਲੈਣ ਦੇ ਵਿੱਚ ਖੁੱਡੇ ਦੇ ਵਿੱਚ ਤੂੜੀ ਵਾਲੇ ਚ ਵੜ ਜਾਓ ਫੀਓ ਤੂੰ ਬਾਹਰ ਨਹੀਂ ਤੁਸੀਂ ਆਉਣਾ ਇਹ ਨਹੀਂ ਚੱਲਣਾ ਜੰਮਸ਼ੀਰ ਵਾਲੀ ਗੱਲ ਆ ਇਹ ਨਹੀਂ ਚੱਲਣਾ ਸਾਡੀ ਆਵਾਜ਼ ਨੂੰ ਬੰਦ ਨਾ ਕਰੋ ਇਹ ਨਹੀਂ ਅਸੀਂ ਬਰਦਾਸ਼ਤ ਕਰ ਸਕਦੇ ਠੀਕ ਆ ਉਹਦਾ ਰਾਈਟ ਆ ਐ ਨਾ ਨਾ ਕਰੋ ਫਿਰ ਤੁਸੀਂ 70 ਮੀਟਰ ਤੇ 70 ਮੀਟਰ ਤੇ ਹੰਸਰਾਜ ਖੜ ਜੇ ਸਾਡੇ ਕੋਲੇ ਵੀ ਨਾ ਆਪੇ ਅਸੀਂ ਪਿਛਲੇ ਦਿਨਾਂ ਚ ਵੀ ਕਿਹਾ ਸੀ ਅੱਜ ਸਾਡੇ ਸਵਾਲ ਬਖਰੇ ਨੇ ਕਿਉਂਕਿ ਉਹ ਜਥੇਬੰਦੀਆਂ ਦੇ ਝੰਡੇ ਨੂੰ ਕੀਰਤੀ ਲੋਕਾਂ ਦੇ ਨੂੰ ਬਦਨਾਮ ਕਰ ਰਿਹਾ ਹੈ ਕਹਿ ਕੇ ਆਪਾਂ ਐਸਪੀ ਸਾਹਿਬ ਨੂੰ ਕਹੇ ਲੋਕਾਂ ਨੂੰ ਗਮਰਾਹ ਕਰ ਰਿਹਾ ਹੈ ਉਹ ਗੱਲਾਂ ਦੇ ਜਵਾਬ ਦਿਓ ਪਰ ਜਿਹੜਾ 2-4 ਦਿਨਾਂ ਦਾ ਪ੍ਰਸ਼ਾਸਨ ਆਉਂਦੇ ਰਵਈਏ ਤੇ ਆਇਆ ਵੀ ਅਸੀਂ ਹੁਣ ਇਹਨਾਂ ਨੂੰ ਸਾਹਮਣੇ ਵੀ ਨਹੀਂ ਹੋਣ ਦੇਣਾ ਸਾਹਮਣੇ ਮੁਰਦਾਬਾਤ ਜਿੰਦਾਬਾਦ ਵੀ ਨਹੀਂ ਕਹਿਣ ਦੇਣਾ ਕਿਉਂ ਭਾਈ ਅਸੀਂ ਤਾਂ ਉਹਦਾ ਨਾਂਗਾੜੀ ਬੰਦ ਕੀਤਾ ਨਹੀਂ ਆਪ ਦਾ ਰੋਸ ਕਰੋ ਅਸੀਂ ਅਸੀਂ ਫਿਰ ਕਿੱਥੇ ਕਿੱਥੇ ਰੋਸ ਕਰੀਏ ਉਧਰ ਦੀ ਨੰਗਵਾ ਉਧਰ ਦੀ ਰਸਤਾ ਨਹੀਂ ਨਹੀਂ ਜਨਾਬ ਇਧਰ ਦੀ ਨੰਗਵਾ ਤੁਸੀਂ ਉਧਰ ਦੀ ਰਸਤਾ ਪ੍ਰਸ਼ਾਸਨ ਦਾ ਰਵਈਆ ਇਹ ਹੈ ਪਿਛਲੇ ਦਿਨ ਹੀ ਇਹਨਾਂ ਨੇ ਆਪ ਕਿਹਾ ਸੀ ਵੀ ਤੁਸੀਂ ਕੋਲ ਦੇ ਨੰਘਾਇਆ ਕਰਾਂਗੇ ਤੁਸੀਂ ਆਪ ਦਾ ਵਿਰੋਧ ਪ੍ਰਦਰਸ਼ਨ ਕਰ ਸਕਦੇ ਹੋ ਤੇ ਅੱਜ ਕੀ ਹੈ ਅੱਜ ਤੁਸੀਂ ਸਾਹਮਣੇ ਵੀ ਨਹੀਂ ਆ ਸਕਦੇ ਇਹਦਾ ਮਤਲਬ ਸਾਡੀ ਆਵਾਜ਼ ਨੂੰ ਤੁਸੀਂ ਬੰਦ ਕਰ ਰਹੇ ਹੋ ਪੰਜਾਬ ਸਰਕਾਰ ਪਿੱਠ ਤੇ ਖੜ ਕੇ ਵੀ ਕੱਲ ਨੂੰ ਆਉਦੀ ਆਵਾਜ਼ ਨਾਲ ਚੱਕ ਲੈਣ ਫਿਰ ਇਹਦਾ ਮਤਲਬ ਭਗਵੰਤ ਮਾਨ ਕਿਹੜਾ ਭੱਜਿਆ ਫਿਰ ਅਸੀਂ ਉਹਨੂੰ ਨਾ ਘੇਰਾਂਗੇ ਨਾਲ ਉਹਨੂੰ ਵੀ ਨਾਲ ਹੀ ਰੱਖਾਂਗੇ ਫਿਰ ਕਿਉਂਕਿ ਸੱਤਾ ਦੇ ਵਿੱਚ ਉਹ ਹੈ ਅੱਜ ਇਤੋਂ ਦਾ ਪ੍ਰਸ਼ਾਸਨ ਉਹਦਾ ਅੱਜ ਜੇ ਇਹ ਤਾਂ ਫਿਰ ਜੰਮੂ ਕਸ਼ਮੀਰ ਵਾਲੀ ਹਾਲਾਤ ਹੋ ਗਏ ਵੀ ਤੁਸੀਂ ਆਵਾਜ਼ ਚੱਕੋਗੇ ਤੇ ਅਸੀਂ ਜੋ ਕੁਝ ਮਰਜ਼ੀ ਕਰੀਏ ਅਸੀਂ ਸੋਨੂੰ ਛੜਕਾ ਤੇ ਵੀ ਰੋਕਾਂਗੇ ਅਸੀਂ ਛੋਟੇ ਗੋਲੀਆਂ ਵੀ ਮਾਰਾਂਗੇ ਇਹ ਕਿਹੜਾ ਲੋਕਤੰਤਰ ਆ ਭਾਈ ਅੱਜ ਲੋਕਤੰਤਰ ਆ ਕੇ ਵੋਟਾਂ ਕਹਿਣਾ ਹੁਣ ਅਸੀਂ ਲੋਕ ਹੀ ਆਂ ਅਸੀਂ ਕੋਈ ਉੱਤੋਂ ਤਾਂ ਨਹੀਂ ਆਏ ਅਸੀਂ ਆਪਦੇ ਹੱਕਾਂ ਲਈ ਆਵਾਜ਼ ਚੱਕ ਰਹੇ ਆਂ ਅਸੀਂ ਸਵਾਲਾਂ ਦੇ ਜਵਾਬ ਮੰਗਣੇ ਆਂ ਅਸੀਂ ਤਾਂ ਉਹ ਵੀ ਛੜਤੇ ਅੱਜ ਵੀ ਬਹੁਤ ਹੋ ਗਏ ਅਸੀਂ ਤਾਂ ਇਹ ਪੁੱਛਣਾ ਵੀ ਤੂੰ ਕਿਸਾਨੀ ਝੰਡੇ ਨੂੰ ਬਦਨਾਮ ਕਰ ਰਿਹਾ ਤੂੰ ਆਦਾ ਸੀ ਮੋਤੀ ਸਾਹਿਬ ਮੈਨੂੰ ਘੇਰ ਕੇ ਮਰਦਾ ਬਾਦ ਘਵਾਉਂਦੇ ਆ ਵੀ ਦੱਸ ਤੈਨੂੰ ਕਿੱਦਾਂ ਘੇਰਿਆ ਤੂੰ 720 ਕਹਤਾ ਲੋਕਾਂ ਨੂੰ ਵੀ 720 ਮਰ ਗਏ ਇਹ ਭੰਗੜੇ ਪਾਉਂਦੇ ਫਿਰਦੇ ਆ ਅਸੀਂ ਤਾਂ ਉਹ ਇਹ ਗੱਲਾਂ ਸ਼ੋਭਾ ਦਿੰਦਿਆਂ ਛੋਟੇ ਪ੍ਰਸ਼ਾਸਨ ਨੇ ਕਾਰਵਾਈ ਕਿਉਂ ਨਹੀਂ ਕੀਤੀ ਸਰਕਾਰ ਨੇ ਪੰਜਾਬ ਸਰਕਾਰ ਕਰੇ ਇਹਦੇ ਤੇ ਕਾਰਵਾਈ ਹੰਸਰਾਜ ਹੰਸਤੇ ਵੀ ਤੂੰ ਸਿੱਖਾਂ ਬਾਰੇ ਇਹ ਇਹ ਬੋਲਿਆ ਵੀ 720 ਮਾਰਾ ਕੇ ਲੋਕਾਂ ਬਾਰੇ ਪੰਜਾਬ ਦੇ ਲੋਕਾਂ ਬਾਰੇ ਵੀ ਤੂੰ ਭਗੜੇ ਪਾਈ ਜਾਂਦੇ ਆ ਕਰੇ ਬਾਈ ਪੰਜਾਬ ਦੀ ਸਰਕਾਰ ਕਾਰਵਾਈ ਕਰੇ ਹੋ ਵੀ ਢਾਲੀਵਾਲ ਤੇ ਕਾਰਵਾਈ ਜਿਹੜਾ ਆਦਾ ਮੈਨੂੰ ਗਾਲ ਕੱਢਣੀ ਬੜੇ ਤਰੀਕੇ ਨਾਲ ਆਉਂਦੀ ਐ ਹੰਸਰਾਜ ਸਾਹਿਬ ਤੁਸੀਂ ਪਹਿਲਾਂ ਉਹਨੂੰ ਪੁੱਛ ਲੋ ਵੀ ਕੌਣ ਬੋਲਿਆ ਅਸੀਂ ਤਾਂ ਕਿਸੇ ਨੂੰ ਗਾਲ ਨਹੀਂ ਕੱਢੀ ਕਿਸੇ ਦੀ ਧੀਆਂ ਭੈਣਾਂ ਦੀ ਇੱਜ਼ਤ ਕਰਦੇ ਆ ਤੁਸੀਂ ਧੀਆਂ ਭੈਣਾਂ ਨੂੰ ਮੂਹਰੇ ਕਰਕੇ ਸਾਡੇ ਇਹਨਾਂ ਦੇ ਮੋਢੇ ਤੇ ਰੱਖ ਕੇ ਚਲਾਉਂਦੇ ਹੋ ਸਾਨੂੰ ਨਾ ਤੁਸੀਂ ਉਹ ਉੱਥੇ ਗਲੀ ਤੱਕ ਜਾਣ ਦਿਓ ਠੀਕ ਆ ਤੁਸੀਂ ਸਵਾਲ ਜਵਾਬ ਕਰਾਉਣੇ ਆ ਵੱਖਰੀ ਗੱਲ ਰਹਿ ਗਈ ਵਾਦੀ ਆਪਣੀ ਅਸੀਂ ਉੱਥੇ ਖੜਕੇ ਆਉਦਾ ਵਿਰੋਧ ਕਰ ਸਕੀਏ ਕਾਲੇ ਸੱਜਣ ਤੱਕ ਖੇਤਾਨ ਮੋਰਚੇ ਦਾ ਦਿੱਲੀ ਦਾ ਸੱਦਾ ਹੈਗਾ ਵੀ ਸਾਰੀਆਂ ਜਥੇਬੰਦੀਆਂ ਇਸ ਗੱਲ ਦਾ ਵਿਰੋਧ ਕਰਦੀਆਂ ਕਿ ਸਾਡੇ ਤਿੰਨ ਕਾਲੇ ਕਾਨੂੰਨਾਂ ਤੋਂ ਬਾਅਦ ਜਿਹੜੀਆਂ ਰਹਿੰਦੀਆਂ ਮੰਗਾ ਕਿਉਂ ਨਹੀਂ ਲਾਗੂ ਕੀਤੀਆਂ ਜਾ ਰਹੀਆਂ ਤੇ ਜੇ ਸਾਡੇ ਕਿਸਾਨ ਤੇਰਾ ਫਰਵਿਡ ਨੂੰ ਦਿੱਲੀ ਨੂੰ ਜਾਣ ਲੱਗੇ ਤੇ ਉਹਨਾਂ ਮੋਰੇ ਬੈਰੀਕੇਡ ਲਾ ਕੇ ਕੰਧਾ ਕੱਢ ਕੇ ਤੇ 35 100 ਜਿਹੜਾ ਗੋਲੇ ਛੱਡ ਕੇ ਹੰਝੂ ਗੈਸ ਦੇ ਤੇ ਉਹਨਾਂ ਦੀਆਂ ਅੱਖਾਂ ਜਿਹੜੀਆਂ ਜਾਂਦੀਆਂ ਰਹੀਆਂ ਕਈਆਂ ਦੇ ਆਜ ਬਾੜੇ ਤੋੜਦੇ ਰੀੜ੍ਹ ਦੀਆਂ ਹੱਡੀਆਂ ਤੋੜਦੀਆਂ ਇੱਕ ਜਿਹੜਾ ਨੌਜਵਾਨ ਆ ਸ਼ਬ ਕਰਨਾ ਉਹਨੂੰ ਪ੍ਰਾਈਵੇਟ ਬੰਦੂਖ ਨਾਲ ਉਹਨੂੰ ਫੀਦ ਕੀਤਾ ਗਿਆ ਤੇ ਭਗਵਾਨ ਤਮਾਨ ਜਿਹੜਾ ਬਾਈਬਲ ਕਾਲਾ ਬੇਡੇ ਸੁਖਬੀਰ ਬਾਦ ਨੂੰ ਕਹਿੰਦਾ ਸੀ ਅਣਪਛਾਤੀ ਪੁਰਸ਼ ਕਿਹੜੀ ਹੁੰਦੀ ਆ ਤੇ ਜੇ ਪਰਚਾ ਦਰਜ ਕੀਤਾ ਅਣਪਛਾਤੀ ਪੁਰਸ਼ ਤੇ ਦਰਜ ਕੀਤਾ ਜੇ ਸਾਨੂੰ ਦਿੱਲੀ ਨਹੀਂ ਜਾਣ ਦੀ ਦੇ ਤਾਂ ਸੰਯੁਕਤ ਅਨਸਾਨ ਮੋਰਚੇ ਦਾ ਸ਼ਪਾਰਟ ਇਹ ਹੈਗਾ ਵੀ ਅਸੀਂ ਇਹ ਕਾਲੀਆਂ ਚੱਡੀਆਂ ਨਾਲ ਵਿਰੋਧ ਕਰ ਸਕਦੇ ਆ ਅਸੀਂ ਸਟੇਜ ਨਹੀਂ ਲੱਗਣ ਦੇਾਂਗੇ ਉਹ ਸ਼ਾਮ ਨੂੰ ਆਪਾਂ ਦੇਖਾਂਗੇ ਨਾਲੇ ਅਸੀਂ ਸ਼ਾਵੇ ਖੜ੍ਹ ਜਾਂਦੇ ਨਾਲੇ ਫਿਰ ਲੈ ਜੇ ਉਦੋਂ ਘਾ ਅਸੀਂ ਜਾਂਦੇ ਨਹੀਂ ਕਿ ਜੀ ਆਇਆਂ ਨਾ ਕਰੋ ਸਾਡੇ ਨਾਲ ਤੁਸੀਂ ਤੁਸੀਂ ਵੀ ਬੜਾ ਤੱਕਾ ਕਰੀ ਜਾਂਦੇ ਆ ਉਹ ਆਖਦੇ ਨਹੀਂ ਛੋੜੀ ਐ ਸਾਡਾ ਥੋੜੇ ਚ ਮੇਲ ਤਾਂ ਕੋਈ ਲੱਗਦਾ ਨਹੀਂਗਾ ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾ ਪੰਜਾਬ ਸਰਕਾਰ ਮੁਰਦਾਬਾਦ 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 ਕਿਸਾਨਾਂ ਦੀ ਕਾਤਲ ਸਰਕਾਰਾ ਮੁਰਦਾਬਾਦ ਮੁਰਦਾਬਾਦ ਸੰਯੁਕਤ ਕਿਸਾਨ ਮੋਰਚੇ ਦਾ ਇੱਕ ਜਿੰਦਾਬਾਦ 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 ਲੋਕੋ ਉੱਠੜੋ ਪੰਜਾਬ ਦੇ ਲੋਕੋ ਕਿਰਤੀ ਲੋਕੋ ਜੇ ਆਹ ਆਪ ਦੀਆਂ ਜ਼ਮੀਨਾਂ ਬਚਾਉਣੀਆਂ ਨਹੀਂ ਛੋੜੀਆਂ ਆਵਾਜ਼ਾਂ ਵੀ ਦੱਬ ਦੇਣਗੇ ਆਵਾਜ਼ਾਂ ਜ਼ਮੀਨਾਂ ਤਾਂ ਬਾਲੀ ਦੂਰ ਦੀ ਗੱਲ ਐ ਆਹ ਖੜੇ ਚਾਰੇ ਪਾਸੇ ਕੇਰਾ ਪਾਇਆ ਸਾਡੇ ਕੋਲੇ ਕੀ ਆ ਭਾਈ ਅਸੀਂ ਤਾਂ ਆਪ ਕਿਸਾਨਾਂ ਤੇ ਮਜ਼ਦੂਰਾਂ ਦੇ ਮੁੰਡੇ ਆ ਤੇ ਅੱਜ ਆ ਰਜਵਾੜਿਆਂ ਦੀ ਰਾਖੀ ਕਰਨ ਆਏ ਆ ਆਂਸਰਾਜ ਸਾਹਿਬ ਤੈਨੂੰ ਨੇੜੇ ਸਵਾਲ ਤਾਂ ਨਹੀਂ ਕਰ ਲੰਦਿੰਦੇ ਛੋਡੇ ਮਾਧਿਅਮ ਰਈ ਕਹਿ ਦਿੰਨਾ ਆਦਾ ਜੇ ਵਾਕਈਏ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦੇ ਆ ਤਾਂ ਕਿਲਾ ਕਿਲਾ ਜ਼ਮੀਨਾਂ ਦਾ ਇਹ ਦੇਣ ਕਿਸਾਨ ਓਏ ਭਰਾਵਾ 3 ਲੱਖ ਪੰਜਾਬ ਦਾ ਕਿਸਾਨ ਤਾਂ ਆਪ ਜ਼ਮੀਨਾਂ ਵੇਚ ਕੇ ਵਿਹਲਾ ਹੋ ਗਿਆ ਅਸੀਂ ਸੋਡੇਰ ਕੇ ਰਜਵਾੜਿਆ ਤੋਂ ਛੜਵਾ ਕੇ ਦੇਣੀਆਂ ਜਿੰਨਾਂ ਦੀਆਂ 9-9 ਸਟੇਸ਼ਨਾਂ ਦੇ ਉੱਤੇ ਜ਼ਮੀਨਾਂ ਪਈਆਂ ਆ ਉਹ ਕੈਪਟਨ ਕੇ ਉਸਰਾਂ ਵਾਲੇ ਉਹ ਪੀਪੀ ਨਰਸੋ ਮਰਾਹ ਵਰਕੇ ਜਿੰਨਾਂ ਦੀਆਂ 9 ਸਟੇਸ਼ਨਾਂ ਤੇ ਜ਼ਮੀਨਾਂ ਪਈਆਂ ਉਹ ਛੜਾ ਕੇ ਦੇਣੀਆਂ ਇੱਥੇ ਬਹਿ ਜਾਓ ਛੜਕ ਚ ਭਰਾਵਾ ਤੁਸੀਂ ਲੋਕਤੰਤਰ ਦਾ ਘਾਣ ਇਹ ਲੋਕ ਕਰ ਰਹੇ ਆ ਕਿੱਥੇ ਲੋਕਤੰਤਰ ਕਹਿੰਦੇ ਅਸੀਂ ਵੋਟਾਂ ਲੈਣ ਆਉਣਾ ਕੀ ਅੱਜ ਲੋਕਤੰਤਰ ਹੈ ਅੱਜ ਕਿਸਾਨਾਂ ਦੀ ਆਵਾਜ਼ ਨੂੰ ਕਿਰਤੀ ਲੋਕਾਂ ਦੀ ਉਹ ਵੀ ਵੋਟਾਂ ਦੇ ਦਿਨਾਂ 'ਚ ਜਦੋਂ ਤੁਹਾਡੇ ਬੱਚਿਆਂ ਦੀਆਂ ਅੱਕੇ ਨਲੀਆਂ ਪੂੰਝਦੇ ਆ ਜਦੋਂ ਤੁਹਾਨੂੰ ਬਾਪੂ ਆਦੇ ਆ ਉਹ ਦਿਨਾਂ ਦੇ ਵਿੱਚ ਅੱਜ ਪੰਜਾਬ ਸਰਕਾਰ ਆ ਹਾਲਾਤ ਖੜੀ ਆ ਭਾਜਪੀ ਤੇ ਪਿੱਠ ਤੇ ਖੜੀ ਆ ਅੱਜ ਤੁਸੀਂ ਜੁਰਤਲੀ ਕਰ ਸਕਦੇ ਅੱਜ ਆਦੇ ਸਾਹਮਣੇ ਵੀ ਨਹੀਂ ਹੋ ਸਕਦੇ ਤੁਸੀਂ ਮਰਦਾਬਾ ਜਿੰਦਾਬਾ ਤੇ ਸਵਾਲ ਕਰਨ ਦੀ ਤਾਂ ਦੂਰ ਦੀ ਗੱਲ ਆ ਅੱਜ ਆ ਹਾਲਾਤ ਹੋ ਗਏ ਵੱਡੀ ਗਿਣਤੀ ਦੇ ਵਿੱਚ ਤਿਆਰ ਹੋ ਜਾਓ ਆਉਣ ਵਾਲੇ 13 ਦਿਨਾਂ ਦੇ ਵਿੱਚ ਜੇਲਾ ਕੱਟਣ ਲਈ ਵੀ ਤਿਆਰ ਹੋ ਜਾਓ ਡਾਂਗਾ ਖਾਣ ਲਈ ਵੀ ਤਿਆਰ ਹੋ ਜਾਓ ਤੇ ਇਸ ਕਰਕੇ ਭਰਾਵੋ ਇਹ ਉਸ ਰੂਪ ਦੇ ਵਿੱਚ ਆ ਚੁੱਕਿਆ ਹੈ ਅੱਜ ਭਗਵੰਤ ਮਾਨ ਪੂਰੀ ਤਰ੍ਹਾਂ ਅੱਜ ਪਿੱਠ ਤੇ ਖੜ ਗਿਆ ਆ ਕੇ ਇਸ ਬੀਜੇਪੀ ਦੇ ਇਹ ਸਾਰੇ ਇੱਕ ਥਾਲੀ ਦੇ ਚੱਟੇ-ਵੱਟੇ ਆ ਇਹ ਤਾਂ ਘੰਟੇ-ਘੰਟੇ ਤੋਂ ਪਾਰਟੀਆਂ ਬਦਲਦੇ ਫਿਰਦੇ ਆ ਲੋਕੋ 30-30 40-40 ਕਰੋੜ ਰੁਪਈਆ ਲੈ ਕੇ 11 ਵਜੇ ਉਸ ਪਾਰਟੀ 'ਚ ਹੁੰਦੇ ਆ 12 ਵਜੇ ਝਾੜੂ ਵਾਲਿਆਂ 'ਚ ਹੁੰਦੇ ਆ 1 ਵਜੇ ਕਾਂਗਰਸ 'ਚ ਹੁੰਦੇ ਆ 2 ਵਜੇ ਭਾਜਪੀ 'ਚ ਹੁੰਦੇ ਆ ਓਏ ਇਹਨਾਂ ਦੇ ਆ ਹਾਲਾਤ ਆ ਓਏ ਅੰਨੇ ਭਗਤੋ ਜੇ ਅਜੇ ਨਾ ਜਾਗੇ ਇੱਥੇ ਨਾ ਜ਼ਮੀਨਾਂ ਰਹਿਣੀਆਂ ਨਾ ਦੁਕਾਨਦਾਰ ਰਹਿਣਾ ਨਾ ਮਜ਼ਦੂਰ ਰਹਿਣਾ ਨਾ ਰਜਗਾਰ ਰਹਿਣਾ ਨਾ ਮਲਾਜਮ ਰਹਿਣਾ ਇੰਨਾ ਜੇ ਚਿੱਟੇ ਵਾਲਿਆਂ ਤੇ ਜ਼ੋਰ ਲਾਓ ਜੇ ਨਸ਼ੇ ਨੂੰ ਬੰਦ ਕਰੋ ਜਿੰਨਾ ਸਾਨੂੰ ਘੇਰਾ ਬੰਦੀ ਕਰ ਦਿਓ ਜਿਹੜੀ ਇੱਥੇ ਹੁੱਲੜਬਾ ਇੱਥੇ ਗੁੰਡਾਗਰਦੀ ਹੋ ਰਹੀ ਆ ਜੇ ਉਹਨਾਂ ਤੇ ਜ਼ੋਰ ਲਾऊं ਸਾਨੂੰ ਘੇਰ ਕੇ ਖੜ ਜਾਂਦੇ ਆ ਕਿਉਂ ਕਿ ਅਸੀਂ ਲੋਕਾਂ ਦੀ ਆਵਾਜ਼ ਚਾਹਦੇ ਆ ਭਗਵੰਤ ਮਾਨ ਜੇ ਤੇਰੀਆਂ ਲੱਤਾਂ ਦੇ ਵਿੱਚ ਦਾਮਾਂ ਤਾਂ ਤੂੰ ਆ ਕੇ ਕਹਿ ਦੇ ਮੈਂ ਆ ਕੁਰਸੀ ਦੇ ਉੱਤੇ ਭਲਾ ਲੋਕਾਂ ਦਾ ਨਹੀਂ ਕਰ ਸਕਦਾ ਕਿਉਂਕਿ ਇਹ ਕੁਰਸੀ ਰਜਵਾੜਿਆਂ ਦੀ ਹੈ ਕਾਰਪੋਰੇਟਾਂ ਦੀ ਹੈ ਵਿਸ਼ਵ ਪਰਸਸਤਾ ਦੀ ਹੈ ਇਹ ਡਬਲਯੂਟੀਓ ਦੀ ਹੈ ਇਹ ਕੁਰਸੀ ਤੇ ਬਹਿ ਕੇ ਮੈਂ ਲੋਕਾਂ ਦਾ ਭਲਾ ਨਹੀਂ ਕਰ ਸਕਦਾ ਮੈਂ ਤਾਂ ਜੋਕਾਂ ਦਾ ਮੈਨੂੰ ਮਾਫ਼ ਕਰ ਦਿਓ ਆ ਖੇਡ ਮੈਦਾਨ ਦੇ ਵਿੱਚ ਇੱਥੇ ਪਾਣੀ ਦੀ ਬੋਤਲ ਦਾ ਪੱਗ ਦੇ ਉੱਤੇ ਪਾ ਕੇ ਤੇ ਤੀਰ ਵਿਖਾ ਕੇ ਨੌਟਕੀ ਕਰਕੇ ਲੋਕਾਂ ਨੂੰ ਗਮਰਾਹ ਕਰ ਰਹੇ ਹੋ ਸਣੇ ਸੋਨੂ ਮੈਦਾਨ ਦੇ ਵਿੱਚ ਲੈ ਕੇ ਆਵਾਂਗੇ ਜਿਹੜੇ ਤੁਸੀਂ ਅੱਜ ਭਾਜਪੀ ਦੀ ਪਿੱਠ ਤੇ ਖੜੇ ਹੋ ਭੁੱਲ ਗਿਆ ਜਦੋਂ ਪਾਰਲੀਮੈਂਟ ਦੇ ਵਿੱਚ ਮੋਦੀ ਦੇ ਖਿਲਾਫ ਨਾਹਰੇਬਾਜੀ ਕਰਦਾ ਸੀ ਉਹ ਨਾਟਕ ਕਰਦਾ ਸੀ ਉਹ ਦਿਨ ਭੁੱਲ ਗਿਆ ਜਦੋਂ ਆਦਾ ਇੱਕ ਕਿਸਾਨਾਂ ਦੀ ਗੱਲ ਸੁਣੋ ਮਜ਼ਦੂਰਾਂ ਦੀ ਗੱਲ ਸੁਣੋ ਤੇ ਅੱਜ ਅੱਜ ਕਿਸਾਨਾਂ ਵਾਸਤੇ ਆਹ ਵੇਖੋ ਬਾਈ ਆਹ ਡਾਂਗਾ ਡੰਡੇ ਫੜੇ ਨੇ ਆਹ ਬੈਠੇ ਬੈਰੀਕੇਟ ਕਰਕੇ ਤੇ ਇੱਥੇ ਬੈਠੇ ਆ ਅਈ ਤੀ ਬੈਠਿਆ ਜਵਾਨੋ ਤੇ ਤੁਸੀਂ ਆ ਜਿਹੜਾ ਰੂਪ ਲੈ ਕੇ ਆਂਦਾ ਤੇ ਅਗਲੇ ਦਿਨਾਂ 'ਚ ਸਾਥੋਂ ਵੀ ਉਮੀਦ ਨਾ ਰੱਖਿਓ ਜਾਂ ਤਾਂ ਬਾਈ ਕੁਟ-ਕੁਟ ਕੇ ਅੰਦਰ ਸੜ ਦਿਓ ਲੈ ਜਾਓ ਚੱਕ ਕੇ ਫਿਰ ਆਏ ਨਾ ਕਿਓ ਜਾਬਤੇ 'ਚ ਰੱਖਿਆ ਕਰੋ ਸਾਡਾ ਖਿਆਲ ਰੱਖਿਆ ਕਰੋ ਅੱਜ ਤੁਸੀਂ ਜਿਹੜਾ ਪ੍ਰਸ਼ਾਸਨ ਐ ਇੱਥੋਂ ਦਾ ਐਸਐਸਪੀ ਸਾਡੇ ਨਾਲ ਮੀਟਿੰਗਾਂ ਕਰਕੇ ਇਹ ਕਹਿ ਕੇ ਵੀ ਭਾਈਚਾਰੇ ਦੀ ਸਾਂਝ ਬਣਾਉਣੀ ਆ ਆਪਾਂ ਰਲ ਮਿਲ ਕੇ ਇਸ ਚੀਜ਼ ਨੂੰ ਨੇਪਰੇ ਚੜਾਉਣਾ ਤੇ ਤੁਸੀਂ ਪੀਸਫੁਲ ਕਰਨਾ ਸਾਡੀ ਜਥੇਬੰਦੀ ਦਾ ਊਸੂਲ ਆ ਬਾਈ ਅਸੀਂ ਪੀਸਫੁਲ ਕਰਦੇ ਆਂ ਅਸੀਂ ਜਾਬਤੇ ਭਗੜੀ ਕਰਦੇ ਇੰਨਾ ਕਿ ਸਾਨੂੰ ਸਿਖਾਇਆ ਗਿਆ ਹੈ ਤੁਸੀਂ ਜਾਬਤੇ ਪੰਗ ਕਰੋਨੇ ਹੋ ਤੁਸੀਂ ਮਜਬੂਰ ਕਰਦੇ ਹੋ ਸਾਨੂੰ ਅਸੀਂ ਕੀ ਮਰਦਾਬਾਦ ਵੀ ਨਹੀਂ ਕਰ ਸਕਦੇ 70 ਮੀਟਰ ਦੂਰ ਤੁਸੀਂ ਸਾਡੇ ਸਵਾਲਾਂ ਦੇ ਜਵਾਬ ਨਹੀਂ ਕਰਾ ਸਕਦੇ ਤਾਂ ਅਸੀਂ ਜਦੋਂ ਕੋਲ ਦੀ ਟੱਪਦਾ ਸੀ ਅੱਗੇ ਵੀ ਅਸੀਂ ਕੀ ਕਰਤਾ ਭਾਈ ਕੈਨਲ ਤੋਫਾਂ ਤਾਂ ਤੁਹਾਡੇ ਕੋਲੇ ਨਹੀਂ ਤੁਸੀਂ ਤਲਾਸ਼ ਸਕਦੇ ਹੋ ਸਾਡੇ ਲੋਕਾਂ ਤੇ ਸਾਡੇ ਕੋਲੇ ਕੀ ਹੈ ਅਸੀਂ ਕੀ ਕਰ ਸਕਦੇ ਆ ਅਸੀਂ ਤਾਂ ਬੋਲ ਸਕਦੇ ਆ ਲੋਕਾਂ ਦੀ ਆਵਾਜ਼ ਚੱਕ ਸਕਦੇ ਆ ਉਹ ਚੱਕ ਰਹੇ ਆ ਲੋਕਾਂ ਨੂੰ ਕਹਿੰਨੇ ਆ ਜਾਗ ਜਾਓ ਜੇ ਅੱਜ ਨਾ ਜਾਗੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਭਈ ਤਿਆਰ ਹੋ ਜਾਓ ਫਿਰ ਅਜਦੂ 24 ਤੋਂ ਬਾਅਦ ਛੋਡਾ ਹਸ਼ਰ ਕੀ ਹੋਣਾ ਛੋਡੀ ਧਰਤੀ ਨੂੰ ਕਿਵੇਂ ਇਹਨਾਂ ਨੇ ਕਬਜ਼ੇ ਹਿੱਟ ਕਰਨਾ ਹੈ ਕਿਵੇਂ ਮਜ਼ਦੂਰ ਤੇ ਕਿਸਾਨ ਨੂੰ ਖਤਮ ਕਰਨਾ ਕਿਵੇਂ ਰਜਕਾਰ ਖਤਮ ਕਰਨਾ ਕਿਵੇਂ ਮੁਲਾਜ਼ਮ ਨੂੰ ਖਤਮ ਕਰਨਾ ਇਹ ਤਿਆਰ ਬੈਠੇ ਨੇ ਕਿਵੇਂ ਕਾਰਪੋਰੇਟ ਘਰਾਣਿਆਂ ਦਾ ਇੱਥੇ ਰਾਜ ਲੈ ਕੇ ਹੋਣਾ ਕਿਵੇਂ ਮੋਦੀ ਨੇ ਆਪਣਾ ਰਾਜ ਕਾਇਮ ਕਰਨਾ ਤੇ ਅੱਜ ਜਿਹੜਾ ਪਿੱਠੂ ਬਣਿਆ ਹੋਇਆ ਭਗਵਤਪਾਨ ਇਹਨਾਂ ਦਾ ਤੇ ਅਮੀ ਅੱਜ ਇਹਦਾ ਚਿਹਰਾ ਨੰਗਾ ਹੋ ਰਿਹਾ ਹੰਸ ਰਹਿ ਹੰਸ ਪਾਦਨੇ ਤਾਂ ਦੂਸਰੇ ਪਾਸੇ ਕਿਸਾਨਾਂ ਦੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਅੱਗੇ ਵਧਣ ਦੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਕਿਸਾਨ ਕਹਿੰਦੇ ਨੇ ਕਿ ਅਸੀਂ ਅੱਗੇ ਵਧਣ ਦੀਆਂ ਲਗਾਤਾਰ ਕੋਸ਼ਿਸ਼ਾਂ ਕਿਸਾਨਾਂ ਦੇ ਵੱਲੋਂ ਤਾਂ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਟੀਵੀ ਸਕਰੀਨ ਤੇ ਤਸਵੀਰਾਂ ਕਿ ਲਗਾਤਾਰ ਕਿਸਾਨ ਜਿਹੜੇ ਨੇ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ ਪਹਿਲਾਂ ਇੱਥੇ ਬੈਠੇ ਸੀ ਕਿ ਅੱਜ ਹੰਸ ਰਹਿ ਹੰਸ ਦੋਦੇ ਦੇ ਵਿੱਚ ਆਏ ਸੀ ਤਾਂ ਕਿਸਾਨਾਂ ਦੇ ਵੱਲੋਂ ਲਗਾਤਾਰ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਸਵਾਲ ਜਵਾਬ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤਸਵੀਰਾਂ ਬੋਰਡਾ ਬੋਰਡਾ ਸਾਰੇ ਤਸਵੀਰਾਂ ਨੇ ਪਾਸੇ ਹੰਸ ਰਹਿਣ ਦਾ ਕਾਫਲਾ ਜਿਹੜਾ ਤਾਂ ਦੂਸਰੇ ਪਾਸੇ ਕਿਸਾਨਾਂ ਆਗੂ ਨੇ ਕਿਸਾਨਾਂ ਦੇ ਵੱਲੋਂ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਅੱਗੇ ਵਧ ਰਹੇ ਨੇ ਪਰ ਪੁਲਿਸ ਦੇ ਵੱਲੋਂ ਰੋਕਿਆ ਹੋਇਆ ਆ ਕੀ ਘਟਾਗਾ ਜਿਹੜੂ ਧੁੱਪੇ ਭਾਈ ਬੈਠੇ ਨੂੰ ਸਾਨੂੰ ਸੰਗ ਮੰਨੇ ਕੋਈ ਮਾੜੀ-ਬੋਟੀ ਲੈ ਜੋ ਚੱਕ ਕੇ ਫਿਰ ਤਪੱਸਿਆ ਕਰੀ ਜਾਂਦੇ ਸੋਡੇ ਮੂੰਹ ਨਹੀਂ ਵੇਖੀ ਜਾਂਦੇ ਆ 70 ਮੀਟਰ ਤੇ ਜਾ ਕੇ ਠੱਲੋ ਲਗਾਤਾਰ ਕਥਨ ਮੋਰਚਾ ਦਿੱਲੀ ਦਾ ਇੱਕ ਜਿੰਦਾਬਾਦ ਜਿੰਦਾਬਾਦ ਆ ਲਗਾਤਾਰ ਕੋਸ਼ਾਂ ਕਿਸਾਨਾਂ ਦੇ ਵੱਲੋਂ ਅੱਗੇ ਵੱਧੀਆਂ ਕੋਸ਼ਾਂ ਕੀਤੀਆਂ ਜਾ ਰਹੀਆਂ ਨੇ ਕਮਲਾ ਲਈ ਕੀ ਗੱਲ ਆ ਜਿੱਥੇ ਪਾਲ 70 ਮੀਟਰ ਤੇ ਢੱਲ ਦਿਓ ਉੱਥੇ ਅਸੀਂ ਇੱਕ ਘੰਟਾ ਇੱਥੇ ਤਪੱਸਿਆ ਕੀਤੀ ਏ ਸਾਨੂੰ ਵੇਖਿਆ ਸੀ ਪਰ ਤੁਸੀਂ ਨਹੀਂ ਜਾਣੇ 70 ਮੀਟਰ ਤੇ ਸਾਡਾ ਰਾਈਟ ਬੰਦਾ ਪਰ ਡੀਐਸਪੀ ਸਾਹਿਬ ਖੜੇ ਆਉ ਕ ਕੀ ਅਸੀਂ ਪਹਿਲਾਂ ਹੁੱਲੜਬਾਜੀ ਕੀਤੀ ਆ ਕਿਤੇ ਅਸੀਂ 1 ਘੰਟਾ ਤੁਹਾਡੀ ਵੇਟ ਕਰ ਰਹੇ ਆ ਲੈ ਜਾਓ ਫਿਰ ਰੈਸਟ ਕਰ ਲਓ ਫਿਰ ਜਿਹੜਾ ਮਾਰੋ ਡਾਂਗਾ ਉਹਨੇ ਸਾਡੇ ਪਰ ਆਏ ਨਹੀਂ ਚੱਲਣਾ 15 ਦਿਨ ਜਿਵੇਂ ਤੁਸੀਂ ਕਲੰਡੂਆਦੇ ਆ ਪੰਜਾਬ ਸਰਕਾਰ ਦੀ ਆਏ ਨਹੀਂ ਪੁੱਗਣੀ ਜਿਵੇਂ ਤੁਸੀਂ ਲੋਕਾਂ ਦੀ ਆਵਾਜ਼ ਦੱਬਣਾ ਚੁੰਦੇ ਆ ਉਹ ਸਵਾਲਾਂ ਦੇ ਜਵਾਬ ਪੰਜਾਬ ਦੇ ਲੋਕੋ ਜੀ ਅਜੇ ਨਾ ਉੱਠੇ ਸਾਨੂੰ ਘਰਾਂ ਚ ਆ ਕੇ ਨੱਪਣਗੇ ਘਰਾਂ ਚ ਆ ਕੇ ਇਹ ਡੋਗਰੇ ਨੇ ਡੋਗਰੇ ਤੇ ਸਾਨੂੰ ਘਰਾਂ ਚ ਆ ਕੇ ਛੋਟੀਆਂ ਜ਼ਮੀਨਾਂ ਵੀ ਨੱਪਣਗੇ ਛੋਟੀ ਆਵਾਜ਼ ਵੀ ਨੱਪਣਗੇ ਇਹ ਗੱਲ ਯਾਦ ਰੱਖ ਲਿਓ ਜੇ ਅਜੇ ਵੀ ਘਰਾਂ ਦੇ ਵਿੱਚੋਂ ਨਾ ਉੱਠੇ ਵੋਟਾਂ ਦੇ ਦਿਨਾਂ ਦੇ ਵਿੱਚ ਸੜਕਾਂ ਦੇ ਉੱਤੇ ਤਪੱਸਿਆ ਕਰ ਰਹੇ ਆ ਇੱਕ ਘੰਟਾ ਪੂਰਾ ਵੇਟ ਕੀਤਾ ਇਹਨਾਂ ਦੇ ਮੂੰਹ ਨਹੀਂ ਦੇਖਿਆ ਵੀਟ ਪਾਉਣਗੇ ਪਰ ਇਹਨਾਂ ਨੇ ਟਪਾਇਆ ਨਹੀਂਗਾ ਉਸ ਕਿਸਾਨ ਅਰੈਸਟ ਕਰ ਲਿਆ ਉਧਰੋਂ ਦੂਜੇ ਕਿਸਾਨ ਅਰੈਸਟ ਕਰ ਲਿਆ ਸੀ ਦੇਖ ਰਹੇ ਸੀ ਇਹ ਕੀ ਕਰਦੇ ਆ ਪਰ ਇਹਨਾਂ ਨੇ ਆਪ ਦੀ ਗੱਲ ਤੇ ਉਸ ਤੇ ਆਏ ਨਹੀਂ ਇਹ ਸਾਡਾ ਪ੍ਰਦਰਸ਼ਨ ਨਹੀਂ ਹੈ ਰਾਈਟ ਅਸੀਂ ਸਵਾਲ ਨਹੀਂ ਕਰ ਸਕਦੇ ਅਸੀਂ ਆਉਦਾ ਪ੍ਰਦਰਸ਼ਨ ਨਹੀਂ ਕਰ ਸਕਦੇ ਦੱਸੋ ਸਾਨੂੰ ਸਾਡੇ ਕੋਲੇ ਕੀ ਹੈ ਸਾਡੀ ਤੁਸੀਂ ਆਵਾਜ਼ਾਂ ਨੂੰ ਦੱਬ ਰਹੇ ਹੋ ਯਾਰ ਘਰਾ ਚ ਆ ਕੇ ਨਾਪ ਰਹੇ ਹੋ ਕੀ ਅਸੀਂ ਖੁੱਡੇ ਖੁੱਡੇ ਦੇ ਵਿੱਚ ਤੂੜੀ ਵਾਲੇ ਦੇ ਵਿੱਚ ਵੜ ਕੇ ਅਸੀਂ ਆਉਦਾ ਪ੍ਰਚਾਰ ਕਰੀਏ ਕੀ ਅਸੀਂ ਲੋਕਾਂ ਦੇ ਵਿੱਚ ਆਉਦਾ ਪ੍ਰਚਾਰ ਨਹੀਂ ਲੈ ਆ ਸਕਦੇ ਕੀ ਲੋਕਾਂ ਦੀ ਆਵਾਜ਼ ਨਹੀਂ ਚੱਕ ਸਕਦੇ ਕੀ ਅਸੀਂ ਇਨਸਾਫ ਦੀ ਆਵਾਜ਼ ਨਹੀਂ ਚੱਕ ਸਕਦੇ ਕੀ ਜਿਹੜੇ ਕਿਸਾਨ ਮਰੇ ਉਹਨਾਂ ਦੀ ਆਵਾਜ਼ ਵੀ ਚੱਕ ਸਕਦੇ ਕੀ ਜਿਹੜੇ ਕਿਸਾਨ ਸਿੰਘੂ ਖਡੋਰੀ ਬਾਰਡਰ ਤੇ ਬੈਠੇ ਨੇ ਕੀ ਅਸੀਂ ਉਹਨਾਂ ਦੀ ਆਵਾਜ਼ ਵੀ ਚੱਕ ਸਕਦੇ ਜਿਹੜੇ 720 ਸਾਡੇ ਕਿਸਾਨ ਮਰ ਗਏ 18-18 ਸਾਲ ਦੇ ਨੌਜਵਾਨ ਚਲੇ ਗਏ 90-90 ਸਾਲ ਦੀਆਂ ਮਾਵਾਂ ਚਲੀਆਂ ਗਈਆਂ 13 ਮਹੀਨੇ ਦਿੱਲੀ ਦੀਆਂ ਛੜਕਾਂ ਤੇ ਸੱਪਾਂ ਤੇ ਸਿਰਾਂ ਦੇ ਉੱਤੇ ਪੈ ਕੇ ਆਏ ਆ ਫੇਰ ਕਾਨੂੰਨ ਜਿੱਤ ਕੇ ਆਏ ਆ ਲਿਖਤੀ ਰੂਪ ਦੇ ਵਿੱਚ ਸੈਂਟਰ ਦੀ ਸਰਕਾਰ ਨੇ ਦਿੱਤਾ ਅਸੀਂ ਉਹਦਾ ਅਸਾਮ ਮੰਗ ਰਹੇ ਆ ਕਿ ਜਿਹੜਾ ਤੁਸੀਂ ਲਿਖਤੀ ਰੂਪ ਤੇ ਦਿੱਤਾ ਉਹ ਮੰਗਾ ਲਾਗੂ ਕਿਉਂ ਨਹੀਂ ਕੀਤੀਆਂ ਉਹਦਾ ਇਨਸਾਫ ਲੈਣ ਵਾਸਤੇ ਵੀ ਕਿਦੋਂ ਕਰੋਗੇ ਉਹਦਾ ਜਵਾਬ ਲੈਣ ਵਾਸਤੇ ਅਸੀਂ ਹੰਸਰਾਜ ਦਾ ਵਿਰੋਧ ਕਰਨ ਆਏ ਆ ਕੋਈ ਸਾਡੇ ਦਿਮਾਗ 'ਚ ਨੁਕਸ ਨਹੀਂ ਹੈ ਅਸੀਂ ਆ ਕੇ ਆ ਚੱਲ ਕੇ ਲਗਾਤਾਰ 1 ਮਹੀਨੇ ਤੋਂ ਕਰ ਰਹੇ ਆ ਤੇ ਅੱਜ ਤੂੰ ਛੋਡਾ ਇਹ ਰਵਈਆ ਆਉਣ ਵਾਲੇ ਦਿਨਾਂ 'ਚ ਠੀਕ ਨਹੀਂ ਲੱਗਦਾ ਜਾਂ ਤਾਂ ਚੱਕ ਕੇ ਉਹਨੇ ਦਿਨ ਸਾਨੂੰ ਜੇਲ੍ਹ 'ਚ ਦੇ ਦਿਓ ਭਗਵੰਤਮਾਨ ਸਾਹਿਬ ਤੇ ਛੋਡਾ ਪ੍ਰਸ਼ਾਸਨ ਜਾਂ ਤਾਂ ਚੱਕ ਕੇ ਉਹਨੇ ਦਿਨ ਜੇਲ੍ਹ 'ਚ ਛੁੱਟੋ ਸਾਨੂੰ ਫੇਰ ਪਰ ਇਹ ਆਵਾਜ਼ ਸਾਡੀ ਆਵਾਜ਼ ਦੱਬ ਕੇ ਜੇ ਕਹੋਂ ਤੁਸੀਂ ਵੀ ਲੋਕਾਂ ਦੀ ਆਵਾਜ਼ ਦੱਬੀ ਜਾਊਗੀ ਆਏ ਨਹੀਂ ਦੱਬੀ ਜਾਣੀ ਆਏ ਨਹੀਂ ਦੱਬੀ ਜਾਣੀ ਇਹ ਅਸੀਂ ਵਿਰੋਧ ਕਰਾਂਗੇ ਅਸੀਂ ਜਾਵਾਂਗੇ ਗਿਣਤੀ ਘਟ ਹੈ ਚ ਵਧ ਹੈ ਅਸੀਂ ਉੱਥੋਂ ਤੱਕ ਸਾਡਾ ਰਾਈਟ ਹੈ ਸਵਾਲ ਜਵਾਬ ਕਰਾਉਣੇ ਆ ਨਾ ਕਰਾਉਣੇ ਆ ਵੱਖਰੀ ਗੱਲ ਪਰ ਅਸੀਂ ਕੀ ਨਾਰੇਬਾਜ਼ੀ ਨਹੀਂ ਕਰ ਸਕਦੇ ਜਾਂਤੇ ਚ ਰਹਿ ਕੇ ਦੱਸ ਦਿਓ ਕੀ ਅਧਿਕਾਰ ਹੈ ਵੀ ਅਸੀਂ ਲੋਕਤੰਤਰ ਦੇ ਵਿੱਚ ਆਉਦੀ ਆਵਾਜ਼ ਨਹੀਂ ਚੱਕ ਸਕਦੇ ਚੋਣ ਕਮਿਸ਼ਨ ਨੂੰ ਹੁਣ ਹਦਾਇਤਾਂ ਜ਼ਿਆਦਾ ਕੀਆਂ ਉਦੋਂ ਲੋਕਤੰਤਰ ਯਾਦ ਨਹੀਂ ਆਇਆ ਜਦੋਂ ਬੈਰੀਕੇਟ ਕਰਤੇ ਕੰਦਾ ਕੜਤੀਆਂ 35000 ਅਥਰੂਕੈਂਸ ਦਾ ਗੋਲਾਸੜਤਾ ਇਹ ਭਾਰਤ ਤੇ ਪਾਕਿਸਤਾਨ ਦੀ ਜੰਗ ਸੀ ਉਥੇ ਗੋਲੀਆਂ ਮਾਰਤੀਆਂ ਲਾਠੀ ਚਾਰਜ ਕਰਤੇ ਅਥਰੂਕੈਂਸ ਦੇ ਗੋਲੇ ਸੜਤੇ ਨੱਤਾਂ ਪਾਵਾਂ ਜਵਾੜੇ ਤੋੜਤੇ ਮਸ਼ਿੰਦਰੀਆਂ ਤੋੜਤੀਆਂ ਉਹਦਾ ਹਿਸਾਬ ਮੰਗਣ ਆਏ ਆ ਪਰਚਾ ਦਰਜ ਕਰਤਾ ਭਗਵੰਤ ਮਾਨ ਨੇ ਉਹਨਾਂ ਤੇ ਜਿਹੜਾ ਦਾ ਸੀ ਆਮ ਮਹਿੰਦਰ ਮਾਸਟਰ ਦਾ ਮੁੰਡਾ ਮੈਂ ਮਹਿੰਦਰ ਮਾਸਟਰ ਦੇ ਮੁੰਡੇ ਨੂੰ ਆਦੇ ਆ ਜਦੋਂ ਇੱਥੇ ਪ੍ਰਾਲੀ ਨੂੰ ਅੱਗ ਲਾ ਲੈਨੇ ਆ ਬੜੀ ਛੇਤੀ ਦਫ਼ਤਰ ਦੇ ਵਿੱਚੋਂ ਪਰਚਾ ਦਰਜ ਕਰਦੇ ਹਾਂ ਵੀ ਫਲਾਣੇ ਖੇਤ ਦੇ ਵਿੱਚ ਲੱਗ ਕੇ ਹੁਣ ਮਹਿੰਦਰ ਦਾ ਮੁੰਡਾ ਕਿੱਧਰ ਗਿਆ ਮਾਸਟਰ ਜੀ ਦੱਸ ਤਾਂ ਫੇਰ ਸਤਕਾਰ ਕਰਦੇ ਆ ਮੁੱਖ ਮੰਤਰੀ ਐ ਵੀ ਅੱਜ ਕਿੱਧਰ ਗਏ ਨੇ ਅੱਜ ਆ ਅੱਜ ਕਿਸਾਨ ਯਾਦ ਨਹੀਂ ਆ ਰਹੇ ਅੱਜ ਉਹ ਕਿਸਾਨਾਂ ਦਾ ਕਤਲ ਕੀਤਾ ਮਕਦਮਾ ਨੰਬਰ ਜ਼ੀਰੋ ਕੀਤਾ ਅੱਜ ਭਰਾਵੋ ਸੋਡੇ ਮਾਧਿਅਮ ਰਹੀਂ ਸਾਡੀਆਂ ਆਵਾਜ਼ਾਂ ਨੂੰ ਦੱਬਿਆ ਜਾ ਰਿਹਾ ਇੱਕ ਚੀਜ਼ ਕਹਿਣਾ ਚਾਹੁੰਦਾ ਆ ਆਉਣ ਵਾਲੇ ਦਿਨਾਂ 'ਚ ਸਾਨੂੰ ਇਹ ਅਰੈਸਟ ਵੀ ਕਰ ਸਕਦੇ ਆ ਕਿਦੋਂ ਵੀ ਕਰ ਸਕਦੇ ਆ ਕਦੋਂ ਵੀ ਸਾਡੇ ਤੇ ਕੇਸ ਪਾ ਸਕਦੇ ਆ ਅਸੀਂ ਇਹਨਾਂ ਦੀ ਨਿਗਾਚਾ ਕਦੋਂ ਵੀ ਚੱਕ ਸਕਦੇ ਆ ਸਾਨੂੰ ਤੇ ਆਉਣ ਵਾਲੇ 12 13 ਦਿਨਾਂ ਦੇ ਵਿੱਚ ਜਿਹੜਾ ਰੂਪ ਦੇ ਵਿੱਚ ਪੰਜਾਬ ਸਰਕਾਰ ਨੇ ਸਿਕੰਜਾ ਕੱਸਿਆ ਹੋਇਆ ਤੇ ਜਿਹੜੇ ਹਿਸਾਬ ਦੇ ਨਾਲ ਇਹਨਾਂ ਦਾ ਅੱਜ ਰਵਈਆ ਰਿਹਾ ਹੈ ਤੇ ਆਉਣ ਵਾਲੇ ਦਿਨਾਂ 'ਚ ਇਹ ਕਦੋਂ ਵੀ ਟਿੱਖਾ ਕਦੋਂ ਵੀ ਐਕਸ਼ਨੇ ਕਰ ਸਕਦੀ ਹੈ ਸਰਕਾਰ ਕਿਸਾਨਾਂ ਦੇ ਉੱਤੇ ਲਾਠੀਆਂ ਵੀ ਕਰ ਸਕਦੀ ਹੈ ਅੰਦਰ ਵੀ ਦੇ ਸਕਦੀ ਹੈ ਪਰਚੇ ਵੀ ਪਾ ਸਕਦੀ ਹੈ ਤੇ ਪਰ ਅਸੀਂ ਉਹਦੇ ਲਈ ਸਾਨੂੰ ਮਾਨਸਿਕ ਤੌਰ ਤੇ ਤਿਆਰ ਹੋਣਾ ਪਊਗਾ ਉਹ ਅਸੀਂ ਮਾਨਸਿਕ ਤੌਰ ਤੇ ਅਸੀਂ ਤਾਂ ਤਿਆਰ ਆ ਸਾਡੇ ਸਾਥੀਆਂ ਨੂੰ ਬਾਦਿਆਂ ਜਿਹੜੇ ਅਜੇ ਵੀ ਘਰਾਂ ਦੇ ਵਿੱਚ ਬੈਠੇ ਆ ਜਿਹੜੇ ਅੰਨੇ ਪਖਤ ਦਾ ਯਾਰ ਦੱਸੋ ਤੁਸੀਂ ਅਜੇ ਵੀ ਯਾਰ ਅਜੇ ਵੀ ਗੱਲ ਘੁੱਟ ਰਹੇ ਨੇ ਅਸੀਂ ਮੁਰਦਾਬਾਦ ਜਿੰਦਾਬਾਦ ਵੀ ਨਹੀਂ ਕਰ ਸਕਦੇ ਅਸੀਂ ਆਪਦੇ ਸਵਾਲਾਂ ਦੇ ਜਵਾਬ ਵੀ ਨਹੀਂ ਲੈ ਸਕਦੇ ਯਾਰ ਅੱਜ ਪ੍ਰਸ਼ਾਸਨ ਉਹੀ ਪ੍ਰਸ਼ਾਸਨ ਮੁਕਸਰ ਜ਼ਿਲ੍ਹੇ ਦਾ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸਾਨੂੰ ਇਹ ਆਦਾ ਹੁੰਦਾ ਸੀ ਤੁਸੀਂ ਸਵਾਲ ਕਰਨੇ ਨੇ ਤੁਹਾਨੂੰ ਮਿਲਾਈਏ ਛੋਟੀ ਮੀਟਿੰਗ ਕਰਾਈਏ ਅੱਜ ਮੁਕਸਰ ਜ਼ਿਲ੍ਹੇ ਦੇ ਪ੍ਰਸ਼ਾਸਨ ਦੀ ਡਿਊਟੀ ਇਹ ਦੇਖੋ ਇੱਕ ਘੰਟਾ ਤੁਸੀਂ ਇੱਥੇ 5 ਮਿੰਟ ਬਹਿ ਕੇ ਵਿਖਾਓ ਸੜਕ ਦੇ ਉੱਤੇ 5 ਮਿੰਟ ਬੈਠੋ ਇੱਕ ਘੰਟਾ ਵੇਟ ਕੀਤੀ ਆ ਤੁਹਾਡੀ ਵੀ ਸਾਨੂੰ ਤੁਸੀਂ ਅੱਗੇ ਲੈ ਜਾਓਗੇ ਤੁਸੀਂ ਆਖਿਆ ਰੁਕ ਜਾਓ ਕਿਉਂ ਬਈ ਤੁਸੀਂ ਆਖਿਆ ਨਹੀਂ ਭਾਈ ਰੁਕ ਜਾਓ ਦੱਸੋ ਫਿਰ ਹੁਣ ਕੀ ਕਸੂਰ ਆ ਹੁਣ ਡਿਫਟੀ ਸਾਹਿਬ ਤਾਂ ਹੁਣ ਵੇਖ ਕੇ ਮੈਨੂੰ ਪਰੇ ਨੂੰ ਉੱਠ ਗਏ ਡਿਫਟੀ ਸਾਹਿਬ ਨੇ ੱਤੀ ਮਿਲਦੇ ਸੀ ਡਿਫਟੀ ਸਾਹਿਬ ਨੂੰ ਪੁੱਛੋ ਤੁਸੀਂ ਆਪ ਹੀ ਆਖਿਆ ਇੱਕ ਘੰਟਾ ਵੇਟ ਕੀਤੀ ਆ ਵੀ ਭਾਈ ਕੋਈ ਗੱਲ ਨਹੀਂ ਬੈਠੇ ਆ ਜਾਂ ਤਾਂ ਫਿਰ ਤੁਸੀਂ ਲੈ ਜਾਓ ਚੱਕ ਕੇ ਫਿਰ ਇਹੀ ਹੱਲ ਰਹਿ ਗਿਆ ਹੁਣ ਇੱਕ ਹੁਣ ਅਸੀਂ ਇੱਥੇ ਵਿਰੋਧ ਤਾਂ ਕਰਾਂਗੇ ਫਿਰ ਆਪਦਾ ਜਿਤਾਵਾਂਗੇ ਸਾਡਾ ਰਾਈਟ ਹੈ ਫਿਰ ਤੁਸੀਂ ਰੈਸਟ ਕਰ ਲਓ ਫਿਰ ਡਾਂਗ ਫੇਰ ਦਿਓ ਫਿਰ ਫਿਰ ਇੱਕ ਚੀਜ਼ ਤਾਂ ਦੇ ਦਿਓ ਸਾਨੂੰ ਪਰ ਅਸੀਂ ਜਾਬਤੇ 'ਚ ਰਹਿ ਕੇ ਇਹ ਕਰਨਾ ਚਾਹੁੰਦੇ ਆ ਪਰ ਇਹ ਜਾਬਤਾ ਨਹੀਂ ਗਾ ਰਹਿਣ ਦਿੱਤਾ ਗਿਆ